ਨੀ ਗੁੱਡੀਏ ਨੀ ਫਲਾਨੀਏ। ਹੁਣ ਮੁਸਲਮਾਨ ਨਹੀਂ ਗੁੱਡੀ ਫੂਕਦੇ, ਫਿਰ ਪਾਕਿਸਤਾਨ 'ਚ ਮੀਂਹ ਕਿਵੇਂ ਪੈਂਦਾ, ਅਫਗਾਨਿਸਤਾਨ 'ਚ ਮੀਂਹ ਕਿਵੇਂ ਪੈਂਦਾ? ਕਦੇ ਤੁਸੀਂ ਕੀਰਤਨ ਕਰਨਾ ਵੀ ਸਿੱਖ ਲਓ ਧੌਲੇ ਝਾਟੇ ਵਾਲਿਓ, ਕਦੇ ਗੁਰਬਾਣੀ ਪੜ੍ਹਨੀ ਜਾਂ ਪੜ੍ਹਾਉਣੀ ਸਿੱਖ ਲਓ, ਕਦੇ ਸਾਖੀਆਂ ਸੁਣਾਓ। ਤੀਆਂ ਤਾਂ ਲੱਗਣ ਲੱਗੀਆਂ ਮੁਗਲਾਂ ਦੇ ਰਾਜ ਵੇਲੇ ਕਿ ਇਹ ਔਰਤਾਂ ਦੇ ਬਾਜ਼ਾਰ ਲਾਏ ਜਾਂਦੇ ਸੀ। ਬਾਦਸ਼ਾਹ ਆਪ ਤਾਂ ਨਹੀਂ ਆਉਂਦਾ ਸੀ, ਚਮਚੇ ਆਉਂਦੇ ਸੀ, ਉਹ ਆ ਕੇ ਚੰਗੀਆਂ ਚੰਗੀਆਂ ਛਾਂਟ ਕੇ ਲੈ ਜਾਂਦੇ ਸੀ। ਜਿਹੜੇ ਗੰਦੇ ਰੀਤੀ ਰਿਵਾਜ ਸੀ ਉਹਨਾਂ ਨੂੰ ਰਿਵਾਜ ਬਣਾ ਲਿਆ। ਉਹ ਸਾਡਾ ਮੁੰਡਾ ਜੀ ਕਲਾਕਾਰ ਹੈ, ਸਾਡਾ ਮੁੰਡਾ ਮਲਵਈ ਗਿੱਧੇ ਦਾ ਕੋਚ ਹੈ, ਬੜਾ ਬਾਬਾ ਦੀਪ ਸਿੰਘ ਹੈ ਵੀ ਉਹ ਖੰਡਾ ਵਾਹੁੰਦਾ, ਉਹ ਨੱਚਣਾ ਸ਼ਰਾਬੀਆਂ ਮੂਹਰੇ, ਜਨਾਨੇ ਬਣਨਾ ਕਲਾਕਾਰੀ ਹੈ। ਫਿਰ ਦਸਾਂ ਗੁਰੂਆਂ ਤੇ ਫਿਰ ਕਲਾ ਹੀ ਨਹੀਂ ਸੀ। ਭਾਈ ਸੁਰਿੰਦਰਪਾਲ ਸਿੰਘ ਜੀ, ਸਿੱਖ ਧਰਮ 'ਚ ਨੱਚਣਾ ਮਨਾ ਹੈ। ਪੰਜਾਬ ਭੇਡਾਂ ਚਾਲ ਹੈ। ਲੋਹੜੀ ਤਾਂ ਹੈਗੀ ਹੈ ਦੁੱਲੇ ਦੀ, ਉਹਨੇ ਦੋ ਬ੍ਰਾਹਮਣ ਦੀਆਂ ਕੁੜੀਆਂ ਵਿਆਹੀਆਂ, ਸੁੰਦਰੀ ਤੇ ਮੁੰਦਰੀ। ਉਹ ਹੁਣ ਸੱਭਿਆਚਾਰ ਥੋੜ੍ਹੀ ਹੈ ਸਾਡਾ। ਉਹ ਸਰਦਾਰਾਂ ਨੂੰ ਨਚਾਰ ਬਣਾ ਕੇ ਧਰਤਾ, ਮਰਦ ਕਦੇ ਨੱਚਦਾ ਨਹੀਂ ਹੁੰਦਾ, ਤੇ ਹੁਣ ਤਾਂ ਇਹ ਬਗਾਨਿਆਂ ਮੂਹਰੇ ਨੱਚਦੇ ਆ। ਮਾਤਾ ਜੀ, ਮੈਂ ਕਿਹਾ ਵੀ ਬਜ਼ੁਰਗ ਜਿਉਂਦੇ ਆ, ਹੁਣ ਪਤਾ ਤਾਂ ਮੈਨੂੰ ਵੀ ਉਹ ਖੜਾ ਇਹਦਾ ਖਸਮ। ਕਹਿੰਦੀ ਕਾਕਾ ਤੁਸੀਂ ਕਿਉਂ ਪੁੱਛਿਆ? ਨਹੀਂ, ਮੈਂ ਕਿਹਾ ਮੈਂ ਤਾਂ ਸੋਚਿਆ ਵੀ ਤੁਹਾਡੇ ਵੀ ਘਰ ਵਾਲੇ ਵੀ ਪੂਰੇ ਹੋਏ। ਕਹਿੰਦੀ ਐਂ ਕਿਵੇਂ ਹੋ ਗਏ, ਜਿਉਂਦਾ ਜਾਗਦਾ। ਤੇ ਮੈਂ ਕਿਹਾ ਝਾਟਾ ਖੋਲ੍ਹਿਆ, ਇਹ ਤਾਂ ਵਿਧਵਾ ਦਾ ਖੁੱਲ੍ਹਾ ਹੁੰਦਾ। ਹੁਣ ਗੁੱਡੀ ਲੈ ਕੇ ਤੁਰ ਪਈਆਂ, ਮਗਰ ਉਹ ਬਿਲਕਦੀਆਂ ਜਾਂਦੀਆਂ, ਉਹ ਮਾਰ ਪੱਟਾਂ ਤੇ ਹੱਥ ਮਾਰਦੀਆਂ, ਆਥਣੇ ਫਿਰ ਘਰ ਵਾਲਿਆਂ ਨੂੰ ਤਪਾਉਣਗੀਆਂ, ਪੋਤੀਆਂ ਨੂੰ ਕਹਿਣਗੀਆਂ ਨਹੀਂ ਮੇਰੇ ਪੱਟਾਂ ਦੀ ਮਾਲਸ਼ ਕਰ, ਤਾਂ ਸਾਰੇ ਸੁੱਜ ਗਏ। ਫਿਰ ਐਂ ਕਰਨਗੀਆਂ, ਮੈਨੂੰ ਪਤਾ। ਤੇ ਕਦੇ ਗੁੱਡਾ ਕਿਉਂ ਨਹੀਂ ਫੂਕਿਆ? ਉਹ ਗ੍ਰੰਥੀ ਵਿਚਾਰਾ ਕਰਦਾ, ਇਹ ਦੇਖੋ ਜੀ ਹੁਣ ਗੁੱਡੀ ਫੂਕਣ ਦੀ ਆਗਿਆ ਬਖਸ਼ੋ। ਮੈਂ ਕਿਹਾ ਕਿਤੇ ਮਹਾਰਾਜ ਤੋਂ ਡੱਬੀ ਨਾ ਲੈ ਕੇ ਆ ਜੇ ਇਹਦੇ ਕੋਲੇ ਵੀ ਲੈ ਮਾਈ ਫੂਕ ਦਿੰਦਾ। ਜਿਹੜੇ ਕੱਖ ਨਹੀਂ ਜਾਣਦੇ ਨਾ, ਮਾੜਾ ਮੋਟਾ ਜਪਜੀ ਸਾਹਿਬ ਸਿੱਖ ਲਿਆ ਉਹਨਾਂ ਨੇ ਕੈਸਟ ਤੋਂ ਜਾਂ ਇੱਥੋਂ ਮੋਬਾਈਲ ਤੋਂ, ਉਹ ਗ੍ਰੰਥੀ ਬਣ ਕੇ ਤੁਰ ਪੈਂਦੇ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ RMB television. ਸੱਭਿਆਚਾਰ ਦੀ ਜਦੋਂ ਗੱਲ ਚੱਲਦੀ ਹੈ ਤਾਂ ਕਈ ਵਾਰ ਕੀ ਹੁੰਦਾ ਵੀ ਹਰ ਗਤੀਵਿਧੀ ਨੂੰ, ਹਰ ਪ੍ਰੋਗਰਾਮ ਨੂੰ ਸੱਭਿਆਚਾਰ ਨਾਲ ਜੋੜਿਆ ਜਾਂਦਾ ਹੈ। ਗੱਲ ਸ਼ੁਰੂ ਕਰਾਂਗੇ ਜਿਵੇਂ ਗੁੱਡੀ ਫੂਕਣ ਦੀ ਇੱਕ ਰੀਤ ਜਿਹੀ ਚਲਾਈ ਹੋਈ ਹੈ ਵੀ ਗੁੱਡੀ ਫੂਕਣ ਦੇ ਬਾਅਦ ਮੀਂਹ ਆਉਂਦਾ, ਬੁੜੀਆਂ ਫੂਕਦੀਆਂ। ਹੋਰ ਵੀ ਅਨੇਕਾਂ ਚੀਜ਼ਾਂ ਹੈਗੀਆਂ ਵੀ ਜਿਵੇਂ ਤੀਆਂ ਲਾਉਣੀਆਂ, ਕੀ ਇਹ ਸਿੱਖ ਸੱਭਿਆਚਾਰ ਦਾ ਹਿੱਸਾ ਹੈ? ਤੇ ਬਿੱਲੀ ਰਾਹ ਕੱਟ ਜਾਣੀ, ਇਹ ਜਿਹੀਆਂ ਰੀਤਾਂ, ਵਹਿਮ ਭਰਮ ਹੈ, ਇਹ ਕੀ ਸੱਭਿਆਚਾਰ ਦੇ ਅੰਗ ਹੁੰਦੇ? ਇਹ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ। ਸਾਡੇ ਨਾਲ ਬਾਬਾ ਕੁਲਦੀਪ ਸਿੰਘ ਸਖਤ ਜੋ ਲੇਖਕ ਨੇ ਤੇ ਉੱਘੇ ਪ੍ਰਚਾਰਕ ਨੇ, ਇਹਨਾਂ ਤੋਂ ਸਮਝਾਂਗੇ ਵੀ ਇਹ ਕੀ ਸੱਭਿਆਚਾਰ ਦਾ ਅੰਗ ਨੇ ਜਾਂ ਫਿਰ ਦੇਖਾ ਦੇਖੀ ਜਾਂ ਕਿਸੇ ਦੀ ਰੀਸ ਦੇ ਅਧੀਨ ਇਹ ਸਾਰਾ ਕੁਝ ਚੱਲ ਰਿਹਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਗੱਲ ਆਪਾਂ ਗੁੱਡੀ ਫੂਕਣ ਤੋਂ ਸ਼ੁਰੂ ਕਰਦੇ ਹਾਂ ਜੀ। ਪਿੱਛੇ ਤੁਸੀਂ ਵੀਡੀਓ ਦੇਖੀ ਹੋਣੀ ਹੈ, ਬੀਬੀਆਂ ਗੁੱਡੀ ਫੂਕ ਰਹੀਆਂ, ਕਈ ਤਰ੍ਹਾਂ ਦੇ ਇੱਕ ਹਿਸਾਬ ਦੇ ਮੰਤਰ ਪੜ੍ਹ ਰਹੀਆਂ। ਇੱਥੋਂ ਤੱਕ ਹੁਣ ਤਾਂ ਇਹ ਵੀ ਹੋ ਗਿਆ ਵੀ ਇੱਕ ਗ੍ਰੰਥੀ ਸਿੰਘ ਵੀ ਅਰਦਾਸ ਕਰ ਰਿਹਾ। ਇਹ ਕੀ ਹੈ?
ਦੇਖੋ ਜੀ, ਮੈਂ ਇੱਕ ਚੀਜ਼ ਨੋਟ ਕੀਤੀ ਹੈ ਵੀ ਔਰਤ ਔਰਤ ਦੀ ਦੁਸ਼ਮਣ ਹੈ ਇੱਕ। ਦੂਜੀ ਗੱਲ ਇਹ ਹੈ ਕਿ ਜਿਹੜਾ ਅਸੀਂ ਸਿੱਖ ਹਾਂ ਨਾ, ਅਸੀਂ ਗੁਰੂ ਨਾਨਕ ਦੇ ਮਿਸ਼ਨ ਤੋਂ ਲੱਖਾਂ ਕੋਹ ਦੂਰ ਚਲੇ ਗਏ। ਕਦੋਂ ਤੋਂ? ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ, ਕਿਉਂਕਿ ਉਦੋਂ ਬਾਅਦ ਅੰਗਰੇਜ਼ ਆਏ। ਅੰਗਰੇਜ਼ਾਂ ਨੇ ਜਿਹੜਾ ਹੈ ਥਾਂ ਥਾਂ ਡੇਰੇ ਪਵਾ ਤੇ, ਕਿਤੇ ਭਮੱਕੜ ਦਾਸ ਬਹਾਤਾ, ਕਿਤੇ ਤੱਕੜ ਨਾਥ ਬਹਾਤਾ, ਕਿਤੇ ਬਦਾਮ ਗਿਰੀ ਬਹਾਤਾ, ਕਿਤੇ ਨੂਰਪੁਰੀ ਬਹਾਤਾ, ਉਹ ਅਲੱਗ-ਅਲੱਗ ਸਾਧ। ਅੱਛਾ, ਕੁਛ ਸਾਡੇ ਦੇ ਕਿਰਪਾਨਾਂ ਪਾ ਕੇ ਬਹਾਤੀਆਂ, ਚਿੱਟੇ ਚੋਲੇ ਪਵਾ ਤੇ ਗਿੱਟਿਆਂ ਤੱਕ। ਉਹਨਾਂ ਨੇ ਦੇਹਾਂ ਨਾਲ ਜੋੜ ਲਏ, ਤੋੜਨਾ ਸੀ ਸ਼ਬਦ ਨਾਲ। ਸ਼ਬਦ ਜਿਹੜਾ ਸੀ ਉਹਨਾਂ ਨੇ ਖਰੀਦ ਲਿਆ ਉਹ, ਕਿਉਂਕਿ ਕਹਿਤਾ ਵੀ ਜਿਹੜਾ ਇੱਥੇ ਪੰਜਾਬੀ ਕਿਤਾਬਾਂ ਜਮ੍ਹਾਂ ਕਰਾਊ ਉਹਨੂੰ ਇੰਨੇ ਪੈਸੇ ਮਿਲਣਗੇ। ਜਿਵੇਂ ਮੰਨ ਲਓ ਵੀ ਆਪਾਂ ਜਿਹੜਾ ਹੈਗਾ ਪਿੱਤਲ ਦੇ ਭਾਂਡੇ ਜਿਹੜੇ ਸੀਗੇ ਉਹ ਕੱਪੜਿਆਂ ਵੱਟੇ ਹੀ ਦੇ ਤੇ ਪੁਰਾਣਿਆਂ ਵੱਟੇ ਜਾਂ ਇਹੋ ਜਿਹੀਆਂ ਚੀਜ਼ਾਂ ਕੀਤੇ, ਸਟੀਲ ਦੇ ਲੈ ਲਏ, ਸਟੀਲ ਦੇ ਕੱਪੜੇ ਪੁਰਾਣੇ ਕੱਪੜਿਆਂ ਵੱਟੇ ਲੈ ਲਏ, ਪਰ ਉਹਦਾ ਜਿਹੜਾ ਹੈ ਨੁਕਸਾਨ ਬੜਾ ਹੋਇਆ ਕਿਉਂਕਿ ਸਾਨੂੰ ਧਾਤਾਂ ਮਿਲਣੋਂ ਹਟ ਗਈਆਂ। ਇਹੀ ਕਹਾਣੀ ਇਸ ਸੱਭਿਆਚਾਰ ਦੀ ਹੈ ਕਿ ਗੁਰੂ ਨਾਨਕ ਸਾਹਿਬ ਨੂੰ ਜੇ ਆਪਾਂ ਵਾਚੀਏ ਉਹਨਾਂ ਦੇ ਜੀਵਨ ਨੂੰ, ਬੇਬੇ ਨਾਨਕੀ ਨੂੰ ਗੁੱਡੀ ਮੰਨ ਲਓ ਤੁਸੀਂ, ਜੇ ਬੇਬੇ ਨਾਨਕੀ ਦੀ ਗੁੱਡੀ ਫੂਕੀ ਜਾਂਦੀ, ਮਾਰੀ ਜਾਂਦੀ ਉਹ ਠੀਕ ਹੈ, ਤੇ ਫਿਰ ਮਰਦਾਨੇ ਨੂੰ ਰਬਾਬ ਕੌਣ ਦਿੰਦਾ ਤੇ ਸਾਨੂੰ ਕੀਰਤਨ ਕਿੱਥੋਂ ਸੁਣਦਾ? ਪਹਿਲੀ ਦੇਣ ਸਭ ਤੋਂ ਬੇਬੇ ਨਾਨਕੀ ਦੀ ਹੈ ਜਿਹੜੀ ਹੈ ਸਾਜ਼ ਦੀ, ਠੀਕ ਹੈ। ਉਸ ਤੋਂ ਬਾਅਦ ਅੱਗੇ ਚੱਲੀਏ, ਇਤਿਹਾਸ ਬਹੁਤ ਵੱਡਾ ਹੈ। ਜੇ ਇਸੇ ਤਰ੍ਹਾਂ ਹੀ ਉਹਦਾ ਨਾਂ ਕੀ ਬੀਬੀ ਭਾਨੀ ਮਾਰੀ ਜਾਂਦੀ ਤਾਂ ਸਾਨੂੰ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਨਹੀਂ ਮਿਲਣੇ ਸੀ, ਠੀਕ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਨੂੰ ਨਹੀਂ ਮਿਲਣੇ ਸੀ, ਕਿਉਂਕਿ ਔਰਤ ਨੂੰ ਜੱਗ ਜਨਨੀ ਕਿਹਾ ਗਿਆ। ਮੈਂ ਤਾਂ ਹੈਰਾਨ ਆ, ਪਿੱਛੇ ਜੇ ਥੋੜ੍ਹੇ 3-4 ਦਿਨ ਹੋਏ, ਪਤਾ ਨਹੀਂ ਕਿਹੜੇ ਪਿੰਡ ਦੀ ਉਹ ਵੀਡੀਓ ਚੱਲ ਰਹੀ ਹੈ, ਉਹਦੇ 'ਚ ਧੌਲਾ ਝਾਟਾ, ਚਿੱਟੇ ਚੁੰਨੀਆਂ, ਅੰਮਾ ਬਣੀਆਂ ਪੂਰੀਆਂ ਵੀ ਬੜੀਆਂ ਵੀ ਸੁਲਝੀਆਂ ਬੁੜੀਆਂ, ਨੀ ਗੁੱਡੀਏ ਤੂੰ ਫਲਾਨਾ ਤੁਰ ਗਈ, ਅਮਕ ਪਤਾ ਨਹੀਂ ਕੀ ਪਿੱਟਦੀਆਂ ਆਉਂਦੀਆਂ। ਕੀ ਪਿੱਟਣ ਦਾ ਸ਼ੌਂਕ ਹੈ? ਪਹਿਲਾਂ ਤਾਂ ਇਹਨਾਂ ਨੂੰ ਇਹ ਪੁੱਛੋ ਵੀ ਤੁਹਾਨੂੰ ਪਿੱਟਣ ਦਾ ਸ਼ੌਂਕ ਹੈ? ਪਿੱਟੀ ਤਾਂ ਪਹਿਲਾਂ ਪੰਜਾਬ ਪਿੱਟਿਆ ਹੈ, 1978 ਤੋਂ ਲੈ ਕੇ 92 ਤੱਕ ਪਿੱਟੀ ਗਿਆ, ਠੀਕ ਹੈ। ਹੁਣ ਨਸ਼ਿਆਂ ਦੇ ਤੌਰ 'ਤੇ ਪਿੱਟੀ ਜਾਂਦੇ। ਪੁੱਛੋ ਉਹਨਾਂ ਨਲਾਇਕ ਪੁੱਤਾਂ ਦੀਆਂ ਮਾਵਾਂ ਤੋਂ ਜਿਨ੍ਹਾਂ ਨੂੰ ਬੜਾ ਚਾਵਾਂ ਨਾਲ ਪਾਲਿਆ ਸੀ ਤੇ ਨਸ਼ਿਆਂ ਨਾਲ ਮਰੀ ਜਾਂਦੇ, ਪਿੱਟੀ ਜਾਂਦੀਆਂ। ਕਦੇ ਤੁਸੀਂ ਕੀਰਤਨ ਕਰਨਾ ਵੀ ਸਿੱਖ ਲਓ ਧੌਲੇ ਝਾਟੇ ਵਾਲਿਓ, ਕਦੇ ਗੁਰਬਾਣੀ ਪੜ੍ਹਨੀ ਜਾਂ ਪੜ੍ਹਾਉਣੀ ਸਿੱਖ ਲਓ, ਕਦੇ ਸਾਖੀਆਂ ਸੁਣਾਓ, ਨੀ ਗੁੱਡੀਏ ਨੀ ਫਲਾਨੀਏ। ਹੁਣ ਮੁਸਲਮਾਨ ਨਹੀਂ ਗੁੱਡੀ ਫੂਕਦੇ, ਫਿਰ ਪਾਕਿਸਤਾਨ 'ਚ ਮੀਂਹ ਕਿਵੇਂ ਪੈਂਦਾ?
ਅਫਗਾਨਿਸਤਾਨ 'ਚ ਮੀਂਹ ਕਿਵੇਂ ਪੈਂਦਾ? ਜੰਮੂ ਕਸ਼ਮੀਰ 'ਚ ਉੱਥੇ ਗੁੱਡੀ ਨਹੀਂ ਫੂਕੀ ਜਾਂਦੀ, ਲੇਹ ਲਦਾਖ 'ਚ ਨਹੀਂ ਪੈਂਦੀ, ਉੱਥੇ ਮੀਂਹ ਕਿਵੇਂ ਪੈਂਦਾ? ਫਿਰ ਇੱਧਰ ਤੁਸੀਂ ਰਾਜਸਥਾਨ ਜਾਓ, ਉੱਥੇ ਗੁੱਡੀ ਨਹੀਂ ਫੂਕਦੇ, ਉੱਥੇ ਮੀਂਹ ਕਿਵੇਂ ਪੈਂਦਾ? ਉਹ ਜਿੰਨਾ ਪਖੰਡ ਸਾਡੇ ਪੰਜਾਬ 'ਚ ਹੀ ਹੈ। ਗੁਰੂ ਨਾਨਕ ਨੇ ਤਾਂ ਸਾਨੂੰ ਇਹ ਗੰਦੇ ਰੀਤੀ ਰਿਵਾਜਾਂ 'ਚੋਂ ਕੱਢਿਆ, ਜਾਂ ਦਸਾਂ ਗੁਰੂਆਂ ਨੇ ਸਾਡੇ ਤੇ ਮੰਨ ਲਓ ਵੀ 250 ਸਾਲ ਲਾਇਆ ਪੂਰਾ, ਘੱਟੋ ਘੱਟ ਵੀ 250 ਸਾਲ ਲਾ ਕੇ ਸਾਨੂੰ ਇਸ ਦਲਦਲ 'ਚੋਂ ਕੱਢਿਆ। ਅਸੀਂ ਫੇਰ ਉਦੋਂ ਵੀ ਭੈੜੀ ਦਲਦਲ 'ਚ ਆ ਕੇ ਫਸ ਗਏ। ਹੁਣ ਗੁੱਡੀ ਲੈ ਕੇ ਤੁਰ ਪਈਆਂ ਤੇ ਚਾਰ ਕੁ ਅਣਜਾਣ ਬੱਚੇ ਵਿਚਾਰੇ ਨਵੇਂ ਉਮਰ ਦੇ, ਉਹਨਾਂ ਦੇ ਮੋਢੇ ਤੇ ਚੁਕਾ ਲਈ, ਉਵੇਂ ਬਣਾ ਲਈ ਅਰਥੀ, ਚਲੋ ਜੀ ਰਾਮ ਨਾਮ ਸੱਤ ਹੈ, ਸੱਤ ਬੋਲੇਗਾ ਤੇ ਲਈ ਜਾਂਦੇ ਆ। ਮਗਰ ਉਹ ਬਿਲਕਦੀਆਂ ਜਾਂਦੀਆਂ, ਉਹ ਮਾਰ ਪੱਟਾਂ ਤੇ ਹੱਥ ਮਾਰਦੀਆਂ, ਆਥਣੇ ਫਿਰ ਘਰ ਵਾਲਿਆਂ ਨੂੰ ਤਪਾਉਣਗੀਆਂ, ਪੋਤੀਆਂ ਨੂੰ ਕਹਿਣਗੀਆਂ ਨੇ ਮੇਰੇ ਪੱਟਾਂ ਦੀ ਮਾਲਸ਼ ਕਰ, ਤਾਂ ਸਾਰੇ ਸੁੱਜ ਗਏ। ਫਿਰ ਐਂ ਕਰਨਗੀਆਂ, ਮੈਨੂੰ ਪਤਾ। ਤੇ ਕਦੇ ਗੁੱਡਾ ਕਿਉਂ ਨਹੀਂ ਫੂਕਿਆ? ਇਹ ਚੀਜ਼ ਸੋਚਣ ਵਾਲੀ ਹੈ ਨਾ ਵੀ ਗੁੱਡੀ ਫੂਕਦੀਆਂ, ਗੁੱਡਾ ਕਿਉਂ ਨਹੀਂ ਫੂਕਿਆਗਾ?
ਇਹ ਤੁਹਾਨੂੰ ਕੀ ਲੱਗਦਾ ਜਿਹੜੀ ਇਹ ਗੱਲ ਹੈ ਜਾਂ ਰਸਮ ਬਣਾ ਰੱਖੀ ਹੈ ਲੋਕਾਂ ਨੇ, ਇਹ ਕਿੱਥੋਂ ਆਉਂਦੀ ਹੈ? ਗੁੱਡੀ ਕਿਉਂ ਫੂਕੀ ਜਾਂਦੀ ਹੈ? ਹੁਣ ਜਿਵੇਂ ਕੋਈ ਕੁੜੀ ਹੁੰਦੀ ਹੈ, ਕਿਸੇ ਘਰ ਬੱਚਾ ਹੁੰਦਾ, ਤਾਂ ਉਹ ਔਰਤਾਂ ਨੂੰ ਵੱਧ ਦੁੱਖ ਲੱਗਦਾ, ਸੱਸ ਹੋਵੇ ਜਾਂ ਨਨਾਣ ਹੋਵੇ। ਇਹ ਕਿਉਂ ਫਿਰ ਕਿੱਥੋਂ ਆਉਂਦੀ, ਕਿਹੜੀ ਮਾਨਸਿਕਤਾ 'ਚੋਂ ਇਹ ਚੀਜ਼ ਆਉਂਦੀ ਹੈ?
ਮੈਂ ਇਹੀ ਬੇਨਤੀ ਕਰ ਰਿਹਾ ਸੀ ਨਾ ਵੀ ਔਰਤ ਔਰਤ ਦੀ ਦੁਸ਼ਮਣ ਹੈ। ਇੰਦਰਾ ਗਾਂਧੀ ਮੇਨਕਾ ਨੂੰ ਘਰੋਂ ਕੱਢਦੀ ਹੈ, ਸੰਜੇ ਨੂੰ ਕਿਉਂ ਨਹੀਂ ਕੱਢਿਆਗਾ? ਠੀਕ ਹੈ ਨਾ? ਇੰਦਰਾ ਗਾਂਧੀ ਮੇਨਕਾ ਗਾਂਧੀ ਨੂੰ ਘਰੋਂ ਕੱਢਦੀ ਹੈ ਤੇ ਸੰਜੇ ਨੂੰ ਕਿਉਂ ਨਹੀਂ ਕੱਢਿਆ? ਠੀਕ ਹੈ। ਜੇ ਉਹ ਐਂ ਹੀ ਮੰਨਦੀ ਹੈ ਵੀ ਇਹ ਸਰਦਾਰ ਦੀ ਧੀ ਹੈ ਤਾਂ ਉਹ ਅਕਸਰ ਭਾਰਤ ਦੀ ਐਂ ਮੰਨ ਲਓ, ਤੇ ਫਿਰ ਉਹ ਤਾਂ ਦੂਜੀ ਈਸਾਈ ਵਿਆਹ ਕੇ ਲਿਆ ਜਿਹੜਾ ਰਾਜੀਵ ਗਾਂਧੀ ਉੱਥੋਂ ਇਟਲੀ ਤੋਂ, ਤੇ ਫਿਰ ਉਹਨੂੰ ਕਿਉਂ ਨਾ ਕੱਢਿਆ? ਔਰਤ ਔਰਤ ਦੀ ਦੁਸ਼ਮਣ ਹੈ। ਇਹ ਆਮ ਮੈਂ ਦੇਖਿਆ ਸਮਾਜ ਦੇ ਵਿੱਚ, ਜਦੋਂ ਵੀ ਕੋਈ ਬੱਚਾ ਕਿਸੇ ਧੀ ਦੇ ਪੈਦਾ ਹੁੰਦਾ ਤੇ ਉਹਦੀ ਸੱਸ ਕਹਿੰਦੀ ਹੈ ਮੈਨੂੰ ਪੋਤੀ ਨਹੀਂ ਚਾਹੀਦੀ, ਮੈਨੂੰ ਪੋਤਾ ਚਾਹੀਦਾ। ਨਨਾਣ ਕਹਿੰਦੀ ਹੈ ਮੈਨੂੰ ਭਤੀਜੀ ਚਾਹੀਦੀ ਹੈ, ਭਤੀਜਾ ਚਾਹੀਦਾ, ਭਤੀਜੀ ਨਹੀਂ ਚਾਹੀਦੀ। ਠੀਕ ਹੈ। ਕਦੇ ਦਾਦੇ ਨੇ, ਚਾਚੇ ਨੇ, ਤਾਏ ਨੇ, ਮਾਸੜ ਨੇ, ਫੁੱਫੜ ਨੇ ਕਦੇ ਨਹੀਂ ਕਿਹਾ ਵੀ ਸਾਨੂੰ ਮੁੰਡਾ ਨਹੀਂ ਚਾਹੀਦਾ, ਕੁੜੀ ਚਾਹੀਦੀ ਹੈ। ਕਦੇ ਨਹੀਂ ਕਿਹਾ। ਤੇ ਨਾ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਕੁੜੀ ਮਾਰੋ। ਅੱਜ ਤੱਕ ਕਿਸੇ ਦਾਦੇ ਨੇ ਇਹ ਨਹੀਂ ਕਿਹਾ ਜਾਂ ਪਿਓ ਨੇ ਇਹ ਨਹੀਂ ਕਿਹਾ ਜਾਂ ਚਾਚੇ ਤਾਏ ਨੇ ਕਿਹਾ ਵੀ ਸਾਨੂੰ ਕੁੜੀ ਨਾ ਤੇਰੇ ਹੋ ਜੰਮ ਪਏ। ਉਹ ਤਾਂ ਕੁਛ ਨਹੀਂ ਕਹਿੰਦੇ। ਔਰਤ ਔਰਤ ਨੂੰ ਦਵਾ ਰਹੀ ਹੈ, ਔਰਤ ਔਰਤ ਦਾ ਦੁਸ਼ਮਣ ਹੈ। ਕਿਹੜੀ? ਜਿਹੜੀ ਗੁਰਮਤ ਤੋਂ ਪਾਸੇ ਹੈ, ਜਿਹੜੀ ਗੁਰਮਤਿ ਤੋਂ ਪਾਸੇ ਹੈ। ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਤੁਸੀਂ ਇਤਿਹਾਸ ਪੜ੍ਹ ਲਓ ਗੁਰੂਆਂ ਦਾ, ਇੱਕ ਵੀ ਮਾਤਾ ਨੇ ਕਿਸੇ ਨੇ ਕਿਹਾ ਹੋਵੇ ਵੀ ਲੜਕੀ ਕਿਉਂ ਹੋ ਗਈ? ਜਾਂ ਮਾਤਾ ਭਾਨੀ ਦੀ ਦੋ ਧੀਆਂ ਸੀਗੀਆਂ ਗੁਰੂ ਅਮਰਦਾਸ ਸਾਹਿਬ ਦੇ, ਬੀਬੀ ਭਾਨੀ ਤੇ ਬੀਬੀ ਦਾਨੀ ਵਾਹਿਗੁਰੂ। ਅੱਛਾ, ਤੇ ਫਿਰ ਬੇਬੇ ਨਾਨਕੀ, ਠੀਕ ਹੈ, ਬੀਬੀ ਬੀਰੋ ਛੇਵੇਂ ਪਾਤਸ਼ਾਹ ਮਹਾਰਾਜ ਹਰਗੋਬਿੰਦ ਸਾਹਿਬ। ਅਗਲੀ ਗੱਲ ਸੁਰਿੰਦਰਪਾਲ ਸਿੰਘ ਜੀ, ਮੈਨੂੰ ਇੱਕ ਹੋਰ ਗੱਲ ਚੇਤੇ ਆ ਗਈ। ਜੇ ਗੁੱਡੀ ਸਾਡੇ ਨਾ ਹੁੰਦੀ ਸਿੱਖਾਂ ਦੇ, ਠੀਕ ਹੈ, ਕਿਹੜੀ ਉਹ ਢਿਲਵਾਂ ਦੀ ਧੀ ਝਬਾਲ ਦੀ ਰਹਿਣ ਵਾਲੀ ਬੀਬੀ ਭਾਗੋ, ਤੇ ਬੇਦਾਵਾ ਕੌਣ ਪੜਦਾ? ਉਹਨੇ ਲਾਜ ਰੱਖੀ। ਉਹਨੇ ਕੀ ਕਿਹਾ ਪਤਾ ਕੀ? ਜਦੋਂ ਬੇਦਾਵਾ ਦੇ ਕੇ ਆ ਗਏ, ਉਹ ਆਪ ਵਿਧਵਾ ਹੈ, ਉਹਦਾ ਘਰ ਵਾਲਾ ਨਿਧਾਨ ਸਿੰਘ ਵੜੈਚ ਉਹ ਸ਼ਹੀਦ ਹੋ ਗਿਆ ਅਨੰਦਪੁਰ ਸਾਹਿਬ ਦੀ ਲੜਾਈ 'ਚ, ਭੰਗਾਣੀ ਯੁੱਧ 'ਚ, ਠੀਕ ਹੈ। ਤੇ ਉਹਨੂੰ ਜਦੋਂ ਪਤਾ ਲੱਗਿਆ ਵੀ ਇਹ ਸਾਡੇ ਪਿੰਡ ਦੇ ਬੇਦਾਵਾ ਦੇ ਆਏ ਨੇ, ਹੋਰ ਵੀ ਪਿੰਡਾਂ ਦੇ ਆਏ ਸੀ, ਉਹਨੇ ਇੱਕ ਦੋਵਾਂ ਨੂੰ ਸੱਦਿਆ, ਉਹਨੇ ਪੁੱਛਿਆ ਵੀ ਤੁਸੀਂ, ਜਿਵੇਂ ਮਾਝੇ ਦੀ ਬੋਲੀ ਹੁੰਦੀ ਹੈ, ਵੀ ਤੁਸੀਂ ਕਿੱਦਾਂ ਬੇਦਾਵਾ ਦੇ ਆਏ ਗੁਰੂ ਸਾਹਿਬ ਨੂੰ? ਉਹ ਚੁੱਪ ਜੇ ਕਰ ਗਏ, ਠੀਕ ਹੈ। ਉਹਨੇ ਇਹ ਗੱਲ ਕਹੀ ਉੱਚੇ ਥਾਂ ਖੜ੍ਹ ਕੇ, ਕਹਿੰਦੀ ਬੇ ਤੁਸੀਂ ਸਾਡੀਆਂ ਆਹ ਚੁੰਨੀਆਂ ਲੈ ਲਓ ਸਿਰਾਂ 'ਤੇ, ਦੁਪੱਟੇ ਲੈ ਲਓ, ਅਸੀਂ ਚੱਲੀਆਂ। ਵੈਸੇ ਜਿਹੜੇ ਢਾਡੀ ਮੈਂ ਆਮ ਹੀ ਸੁਣਦਾ ਰਿਹਾ ਵਿਦਵਾਨਾਂ ਨੂੰ, ਢਾਡੀ ਜਦੋਂ ਵੀ ਬੋਲਣਗੇ ਉਹਨਾਂ ਨੇ ਕਿਹਾ ਸੀ ਚੂੜੀਆਂ ਪਾ ਲਓ। ਮੈਂ ਇਹ ਸੋਚਦਾ ਨਾ ਵੀ ਉਹਨਾਂ ਢਾਡੀਆਂ ਦਾ ਅੰਮ੍ਰਿਤ ਨਹੀਂ ਛਕਿਆ ਜਾਂ ਉਹਨਾਂ ਨੂੰ ਗੁਰਮਤਿ ਬਾਰੇ ਪਤਾ ਨਹੀਂ, ਕਿਉਂਕਿ ਅੰਮ੍ਰਿਤਧਾਰੀ ਬੀਬੀਆਂ ਚੂੜੀਆਂ ਨਹੀਂ ਪਾਉਂਦੀਆਂ ਤੇ ਚੂੜੀਆਂ ਦਾ ਪ੍ਰਮਾਣ ਕਦੇ ਖਾਲਸਾ ਕਿਸੇ ਨੂੰ ਨਹੀਂ ਦਿੰਦਾ ਗਾ। ਇਹ ਤਾਂ ਆਪਾਂ ਨੂੰ ਪਤਾ ਹੈ ਵੀ ਜਦੋਂ ਆਪਾਂ ਅੰਮ੍ਰਿਤ ਪਾਨ ਕਰਦੇ ਹਾਂ ਉਦੋਂ ਕਿਸੇ ਦੇ ਜੇ ਬੀਬੀ ਦੇ ਚੂੜੀਆਂ ਬੰਗਾਂ ਪਾਈਆਂ ਉਹਦੇ ਬਾਹਰ ਭੰਨ ਦਿੰਦੇ ਆ, ਲੁਹਾ ਦਿੰਦੇ ਆ, ਨੱਕ ਚੋਂ ਕੋਕਾ, ਕੰਨਾਂ 'ਚ ਸਭ ਕੁਛ, ਕਿਉਂਕਿ ਉਹਨੂੰ ਕਹਿੰਦੇ ਗੁਰੂ ਦੀ ਧੀ ਬਣ ਜਾ। ਹੁਣ ਉੱਥੇ ਕਿਹਾ ਵੀ ਚੁੰਨੀਆਂ ਲੈ ਲਓ, ਕਿਉਂਕਿ ਚੁੰਨੀ ਮਰਦ ਨੂੰ ਮਿਹਣਾ, ਚੁੰਨੀ ਬੰਦਾ ਲਊ ਜਨਾਨਾ। ਇਹ ਦੇਣ ਸਾਨੂੰ ਮਾਈ ਭਾਗੋ ਦੀ ਹੈ। ਜੇ ਕਿਤੇ ਸੇਠ ਦੁਨੀ ਚੰਦ ਤੇ ਉਹ ਬੀਬੀ ਰਜਨੀ ਨੂੰ ਮਾਰ ਦਿੰਦਾ ਜਾਂ ਉਹਦੀ ਮਾਂ ਮਾਰ ਦਿੰਦੀ ਵੀ ਸੱਤ ਹੋ ਗਈਆਂ, ਇਹਨੂੰ ਮਾਰੋ, ਛੋਟੀ ਹੈ, ਠੀਕ ਹੈ, ਸਾਨੂੰ ਗੁਰਮੁਖ ਪਿਆਰਿਓ ਅੰਮ੍ਰਿਤਸਰ ਸਾਹਿਬ ਦਾ ਤੀਰਥ ਨਹੀਂ ਮਿਲਣਾ ਸੀ। ਸਾਨੂੰ ਇੱਕ ਅੰਮ੍ਰਿਤ ਸਰੋਵਰ ਦੀ ਜਿਹੜੀ ਦੇ ਗਈ ਹੈ ਨਾ, ਉਹ ਬੀਬੀ ਰਜਨੀ ਦੇ ਗਈ ਹੈ। ਫਿਰ ਗੁੱਡੀ ਕਿਉਂ ਫੂਕੀ ਜਾਂਦੀ ਹੈ? ਮੈਂ ਤਾਂ ਇੱਕੋ ਗੱਲ ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ ਨਵੀਆਂ ਬੱਚੀਆਂ ਨੂੰ, ਮੇਰੀਆਂ ਧੀਆਂ ਜਿਹੜੀਆਂ ਪੜ੍ਹੀਆਂ ਲਿਖੀਆਂ ਨੇ, ਕਿਸੇ ਨੇ MBA ਕੀਤੀ ਹੈ, ਕਿਸੇ ਨੇ MTech ਕੀਤੀ ਹੈ, ਕਿਸੇ ਨੇ BBA ਕੀਤੀ ਹੈ, ਕਿਸੇ ਨੇ ਕੁਛ ਵੱਡੀਆਂ ਵੱਡੀਆਂ ਡਿਗਰੀਆਂ, ਕੋਈ ਮੈਡੀਕਲ 'ਚ MA ਕੀਤੀ ਹੈ।
ਸਾਰਿਆਂ ਨੂੰ ਮੇਰੀ ਇੱਕੋ ਰਿਕੁਐਸਟ ਹੈ, ਅਰਜ਼ ਹੈ, ਬੇਨਤੀ ਹੈ, ਧੀਓ ਸੰਭਾਲੋ ਸਮਾਂ, ਤੁਸੀਂ ਪੜ੍ਹੀਆਂ ਲਿਖੀਆਂ ਹੋ, ਕਿ ਤੁਹਾਡੇ ਰੂਪ ਨੂੰ ਹੀ ਸਾਰੀ ਉਮਰ ਫੂਕਿਆ ਜਾਊਗਾ, ਫਿਰ ਤੁਹਾਡੀਆਂ ਡਿਗਰੀਆਂ ਦਾ ਸਾਨੂੰ ਕੀ ਫਾਇਦਾ ਹੋ ਜੇ ਤੁਸੀਂ ਜਾਗੀਆਂ ਨਾ? ਕੀ ਇਹ ਜਿਹੜੀਆਂ ਪੁਰਾਣੀਆਂ ਜਾਹਲ ਔਰਤਾਂ ਨੇ, ਕਬਰਾਂ ਨੂੰ ਪੂਜਣ ਵਾਲੀਆਂ, ਦੀਵਿਆਂ ਨੂੰ ਮੱਥੇ ਟੇਕਣ ਵਾਲੀਆਂ, ਸੁਆਹ ਦੀਆਂ ਪਿੰਨੀਆਂ ਨੂੰ ਮੱਥੇ ਟੇਕਣ ਵਾਲੀਆਂ, ਕੀ ਇਹੀ ਤੁਹਾਨੂੰ ਪੜ੍ਹਾਉਂਦੀਆਂ ਰਹਿਣਗੀਆਂ? ਫਿਰ ਤੁਸੀਂ ਕਿਉਂ ਕਿਤਾਬਾਂ 'ਤੇ ਪੈਸਾ ਇੰਨੇ ਗਾਲੇ ਅਤੇ ਕਿਉਂ ਇੰਨਾ ਦਿਮਾਗ ਖਰਚ ਕੀਤਾ, ਕਿਉਂ ਨਿਗਾਹ ਕਮਜ਼ੋਰ ਕੀਤੀ ਹੈ, ਕਿਉਂ ਆਪਦਾ ਮਾਈਂਡ ਜਿਹੜਾ ਦਿਮਾਗ ਜ਼ਿਹਨ ਜਿਹੜਾ ਕਿਉਂ ਕਮਜ਼ੋਰ ਕੀਤਾ?
ਇਹ ਜਿਹੜੀ ਗੁੱਡੀ ਫੂਕਣ ਦੀ ਪ੍ਰਥਾ ਹੈ, ਇਹਦਾ ਕੋਈ ਸੱਭਿਆਚਾਰ ਨਾਲ ਸੰਬੰਧ ਹੈਗਾ ਜੀ?
ਸੱਭਿਆਚਾਰ ਨਾਲ ਨਹੀਂ, ਗੁਰਮਤਿ ਨਾਲ ਗੁੱਡੀ ਫੂਕਣ ਦਾ ਕੋਈ ਦੂਰ ਨੇੜੇ ਦਾ ਵੀ ਸੰਬੰਧ ਨਹੀਂ।
ਪੰਜਾਬ ਨਾਲ ਸੰਬੰਧ ਹੈਗਾ ਗੱਲ ਦਾ?
ਬਿਲਕੁਲ ਵੀ ਨਹੀਂ। ਬਣਾਉਟੀ ਗੱਲਾਂ ਬਣਾਈਆਂ, ਪੰਜਾਬ ਨਾਲ ਕਿਹੜਾ ਸੰਬੰਧ ਹੈ? ਹੁਣ ਐਂ ਲਾ ਲਓ, ਜਿਹੜਾ ਹੁਣ ਲਾਲਾਂ ਵਾਲਾ, ਇਹਦੇ ਨਾਲ ਕੀ ਰਿਸ਼ਤੇਦਾਰੀ ਹੈ ਸਾਡੀ? ਕੀ ਕੁਰਬਾਨੀ ਸਾਡੇ ਵਾਸਤੇ ਕੋਈ ਸ਼ਹੀਦੀ ਪਾਈ ਇਹਨੇ ਜਾਂ ਕੋਈ ਕੁਛ ਕੀਤਾ ਹੋਵੇ? ਇਹ ਤੁਹਾਡਾ ਜਿਹੜਾ ਨਾ ਪੰਜਾਬ ਭੇਡਾ ਚਾਲ ਹੈ, ਭੇਡਾ ਚਾਲ ਹੈ। ਹੁਣ ਤੁਸੀਂ ਸੁਣ ਲਓ, ਸਾਡੇ ਵਿਆਹ ਸ਼ਾਦੀਆਂ ਆਮ ਪੰਜਾਬੀਆਂ ਦੇ ਹੁੰਦੀਆਂ, ਖਾਸ ਕਰਕੇ ਮੈਂ ਸਿੱਖਾਂ ਦੀ ਗੱਲ ਕਰਾਂ, ਵਿਆਹ ਸ਼ਾਦੀਆਂ 'ਚ ਕੀ ਜਾਗੋ ਕੱਢਦੇ ਸੀ, ਟੋਕਣੀ ਜੀ ਰੱਖ ਕੇ ਉੱਤੇ ਦੀਵੇ ਆਟੇ ਦੇ ਰੱਖ ਕੇ ਅਤੇ ਆਂਢੀਆਂ ਗੁਆਂਢੀਆਂ ਦੇ ਜਾਣਾ, ਸਰੀਕੇ ਵਾਲਿਆਂ ਦੇ ਤਾਂ ਘੱਗਰੀਆਂ ਜਿਹੀਆਂ ਪਾ ਕੇ ਨੱਚਦੀਆਂ। ਹੁਣ ਉਹਦੇ ਅਰਥ ਦਾ, ਉਹਦੇ ਮਤਲਬ ਦਾ ਪਤਾ ਨਹੀਂ ਵੀ ਕਿਉਂ ਕੱਢੀ ਜਾਂਦੀ ਆ। ਮਤਲਬ ਤਾਂ ਭਾਈ ਸਾਹਿਬ ਆਹ ਸੀ ਕਿ ਉਦੋਂ ਬੰਦਿਆਂ ਦੀ ਗਿਣਤੀ ਸੀ ਥੋੜ੍ਹੀ। ਮੇਰੇ ਦੇਖਣ ਦੇ ਵਿੱਚ 1980, 82, 84 ਤੱਕ 70 ਕਰੋੜ ਗਿਣਤੀ ਸੀ ਪੂਰੇ ਇੰਡੀਆ ਦੀ। ਹੁਣ 1 ਅਰਬ 40 ਕਰੋੜ ਹੈ, ਠੀਕ ਆ। ਅਤੇ ਉਦੋਂ ਜਦੋਂ ਜਾਗੋ ਚੱਲੀ ਆ, ਉਦੋਂ ਬੰਦੇ ਸੀ ਗਿਣਤੀ ਦੇ ਸੈਂਕੜੇ ਜਾਂ 50, ਵੱਧ ਤਾਂ ਹੁੰਦੇ ਨਹੀਂ ਸੀ। ਹੁਣ ਜਿਹੜੇ ਰਿਸ਼ਤੇਦਾਰ ਆਉਂਦੇ ਸੀ ਗੱਡਿਆਂ 'ਤੇ, ਊਠਾਂ 'ਤੇ ਵਿਆਹ ਆਉਂਦੇ ਸੀ, ਨਾਨਕਾ ਮੇਲ, ਉਹ ਫਿਰ ਚਾਹੇ ਲੜਕੀ ਵਾਲਿਆਂ ਦਾ ਵਿਆਹ ਹੈ ਚਾਹੇ ਲੜਕੇ ਵਾਲਿਆਂ ਦਾ, ਉਹ ਫਿਰ ਕੀ ਕਰਦੇ ਸੀਗੇ ਕਿ ਉਹ ਸਾਰੀ ਰਾਤ ਉਹ ਜਾਗਦੇ ਸੀ ਵੀ ਆਪਾਂ ਇਹਨਾਂ ਦੀ ਮਦਦ 'ਤੇ ਆਏ, ਇਹ ਨਾ ਹੋਵੇ ਆਪਾਂ ਸਾਰੇ ਸੌਂ ਜਾਈਏ, ਅਗਲਾ ਆਖੇ ਇਹਨਾਂ ਦੇ ਵਿਆਹ 'ਤੇ ਰਾਤ ਨੂੰ ਕਿਤੇ ਸਾਰਾ ਕੁਛ ਕੋਈ ਸਮਾਨ ਚੋਰ ਨਾ ਚੱਕ ਕੇ ਲੈ ਜੇ। ਮਤਲਬ ਤਾਂ ਇਹ ਸੀ ਜਾਗੋ ਦਾ ਵੀ ਜਾਗ ਪਾਓ, ਸੌਂ ਨਾ। ਇਹਨਾਂ ਨੇ ਹੁਣ ਪਖੰਡ ਬਣਾਇਆ ਬੁੜੀਆਂ ਨੇ, ਪਖੰਡ ਬਣਾ ਕੇ ਨਾ ਜਿਉਂ ਲੱਗੀਆਂ, ਚਲੋ ਉਹ ਸਮਾਂ ਬੀਤ ਗਿਆ, ਸਰਦਾ ਸੀ। ਹੁਣ ਇੱਕ ਹੋਰ ਉਦੋਂ ਵੱਡਾ ਪਖੰਡ, ਹੁਣ ਕੀ ਕਰਦੀਆਂ ਇਹ ਸਾਈ 'ਤੇ ਆਉਂਦੇ ਆ। ਹੁਣ ਤੁਸੀਂ ਕਹੋਗੇ ਆਉਂਦੇ ਕਿਵੇਂ? ਆਉਂਦੀਆਂ ਹੁੰਦੀਆਂ, ਆਉਂਦੀਆਂ ਆਉਂਦੇ ਆ ਉਹ। ਜਿਵੇਂ ਕਿਸੇ ਨੇ ਇੱਕ ਕਹਾਣੀ ਜੀ ਬਣਾਈ ਸੀ, ਕਹਿੰਦਾ ਦਾਣੇ ਲੈ ਕੇ ਆਇਆ, ਚੁੰਗ ਲੈ ਕੇ ਆਇਆ ਸੀ ਤੇ ਤੇਲ ਲੈ ਕੇ ਚਲੀ ਗਈ। ਉਹ ਆਖਦੇ ਵੀ ਇਹ ਕੀ ਗੱਲ ਹੋਈ? ਮਤਲਬ ਉਹਦਾ ਇਹ ਸੀਗਾ ਵੀ ਖੁਸਰਾ ਆਇਆ ਸੀਗਾ, ਉਹ ਵਿਚਾਰਾ ਚੁੰਗ ਲੈ ਕੇ, ਉਹਨੂੰ ਤੇਲ ਦੀ ਜ਼ਰੂਰਤ ਸੀ, ਉਹਨੇ ਕਣਕ ਪਾਈ ਚ ਤੱਕੜੀ 'ਚ, ਸੇਠ ਨੇ ਤੋਲੀ। ਉਹ ਤੋਂ ਬਾਅਦ ਕਹਿੰਦਾ ਕੀ ਲੈਣਾ ਭਾਈ ਮੰਤਾ? ਕਹਿੰਦਾ ਜੀ ਤੇਲ ਦੇ ਦਿਓ। ਉਹ ਲੈ ਗਿਆ। ਉਹ ਕਿਸੇ ਨੇ ਪੁੱਛ ਲਿਆ ਵੀ ਕੌਣ ਆਇਆ ਸੀ? ਕਹਿੰਦਾ ਦਾਣੇ ਲੈ ਕੇ ਆਇਆ ਸੀ ਤੇ ਤੇਲ ਲੈ ਕੇ ਚਲੀ ਗਈ। ਉਹ ਕਹਾਣੀ ਸਾਡਿਆਂ ਦੀ ਆ ਹੁਣ।
ਹੁਣ ਕੀ ਹੋਇਆ ਕਿ ਲੱਖ ਰੁਪਈਆ ਲੈਂਦੇ ਨੇ ਜਾਂ ਵੱਧ ਵੀ ਲੈਂਦੇ ਹੋਣਗੇ ਇੱਕ ਜਾਗੋ ਦਾ।
ਹੂੰ।
ਕੌਣ? ਜੱਟਾਂ ਦੇ ਮੁੰਡੇ, ਮਜਬੀ ਸਿੱਖਾਂ ਦੇ ਮੁੰਡੇ, ਬਾਹਮਣ ਸਿੱਖਾਂ ਦੇ ਮੁੰਡੇ, ਬਾਣੀਏ ਸਿੱਖਾਂ ਦੇ ਮੁੰਡੇ, ਹੈ ਤਾਂ ਪੰਜਾਬ ਦੇ।
ਹੂੰ। ਹੂੰ। ਹਾਂ।
ਅੱਛਾ, ਮੂੰਹ ਸਿਰ ਕਰਾ ਲਿਆ ਹਥੇਲੀ ਵਰਗਾ ਪੱਛਣੇ ਨਾਲ ਚੰਗੀ ਤਰ੍ਹਾਂ ਤੇ ਪਾ ਲੀਆਂ ਘੱਗਰੀਆਂ ਤੇ ਸੱਗੀ ਫੁੱਲ ਤੇ ਲਟਰ ਪਟਰ। ਤੇ ਇੱਕ ਤਾਂ ਮੈਂ ਵੇਖਿਆ ਉਹ ਕਹਿੰਦੇ ਮੈਂ ਦੇਖੋ ਮੈਂ ਸੱਭਿਆਚਾਰ ਬਹੁਤ ਵਧੀਆ ਤੇ ਮੈਂ ਤਾਂ ਦੱਸਾਂ ਨਾ ਨੱਚਦਾ, ਫਿੱਟੇ ਮੂੰਹ ਤੇਰੇ।
ਹੂੰ।
ਆਹ ਹਾਲਤ ਸਾਡੀ ਹੋਈ ਹੈ ਕਿ ਹੁਣ ਸਾਡੀਆਂ ਜਿਹੜੀਆਂ ਬੀਬੀਆਂ ਨੇ ਇਹਨਾਂ 'ਚ ਨੱਚਣ ਵਾਲੀ ਤਾਂ ਹੁਣ ਤਾਂ ਤਾਕਤ ਨਹੀਂ ਰਹੀ, ਕਿਉਂ ਕੰਮ ਕਰਕੇ ਤਾਂ ਰਾਜੀ ਨਹੀਂ, ਮੋਬਾਈਲ ਨਾਲ ਚਿੰਬੜੀਆਂ ਰਹਿੰਦੀਆਂ ਨੇ ਜਾਂ ਟੀਵੀ ਨਾਲ ਜਾਂ ਊਂ ਸਾਰੀਆਂ ਵਿੱਚ, ਇਹ ਤਾਂ ਟੈਨਸ਼ਨ 'ਚ ਹੀ ਰਹਿੰਦੀਆਂ ਨੇ।
ਹੂੰ।
ਹੁਣ ਟੈਨਸ਼ਨ ਵਾਲੀਆਂ ਦਿਮਾਗੀ ਤੌਰ 'ਤੇ ਤਾਂ ਸਰੀਰ ਕਮਜ਼ੋਰ ਸੀ ਅਤੇ ਫਿਜ਼ੀਕਲ ਸਰੀਰਕ ਤੌਰ 'ਤੇ ਵੀ ਕਮਜ਼ੋਰ ਹੈ। ਹੁਣ ਇਹਨਾਂ ਤੋਂ ਨੱਚੀਦਾ ਨਹੀਂ। ਹੁਣ ਉਹਨਾਂ ਨੂੰ ਸਾਈ ਤੇ ਕੁੜੀਆਂ ਅਗਲਾ ਘੱਲਦਾ ਨਹੀਂ, ਨੌਜਵਾਨ ਕੁੜੀਆਂ ਨੂੰ ਕੌਣ ਘੱਲਦਾ ਵਿਆਹਾਂ 'ਚ? ਉਹ ਫਿਰ ਇਹੋ ਜਿਹੇ ਜਨਾਨੇ ਜਿਹੇ ਬੰਦੇ ਆ ਜਾਂਦੇ ਆ।
ਉਹ ਤਾਂ ਕਹਿੰਦੇ ਕਲਾਕਾਰੀ ਹੈ ਇਹ, ਆਪਣੇ ਆਪ ਕਹਿੰਦੇ ਵੀ ਅਸੀਂ ਇਸ ਕਾਬਲ ਬਣਾਇਆ ਇਸ ਚੀਜ਼ ਨੂੰ ਵੀ ਅਸੀਂ ਕਲਾਕਾਰ ਹਾਂ, ਤਾਂ ਕਰਕੇ ਸਾਰਾ ਮਨੋਰੰਜਨ ਕਰ ਰਹੇ ਹਾਂ ਲੋਕਾਂ ਦਾ।
ਨਹੀਂ, ਜਨਾਨਾਪਣ ਕਲਾਕਾਰੀ ਹੈ, ਜਨਾਨੇ ਬਣਨਾ ਕਲਾਕਾਰੀ ਹੈ।
ਹੂੰ।
ਫਿਰ ਇਹਦਾ ਮਤਲਬ ਬਾਬਾ ਨਾਨਕ ਦਾ ਫਿਰ ਉਹ ਤਾਂ ਕਲਾ ਹੀ ਨਹੀਂ ਸੀ, ਦਸਾਂ ਗੁਰੂਆਂ 'ਚ ਫਿਰ ਕਲਾ ਹੀ ਨਹੀਂ ਸੀ, ਸ਼ਹੀਦਾਂ ਸਿੰਘਾਂ 'ਚ ਫਿਰ ਕਲਾ ਹੀ ਹੈ ਨਹੀਂ ਸੀ, ਫਿਰ ਉਹ ਤਾਂ ਨੱਚੇ ਨਹੀਂ ਗੇ।
ਹੂੰ। ਹੂੰ। ਹੂੰ।
ਭਾਈ ਸੁਰਿੰਦਰਪਾਲ ਸਿੰਘ ਜੀ, ਸਿੱਖ ਧਰਮ 'ਚ ਨੱਚਣਾ ਮਨਾ ਹੈ।
ਹੂੰ। ਤੀਆਂ ਲਾਉਣਾ ਵੀ।
ਤੀਆਂ ਤਾਂ ਲੱਗਣ ਲੱਗੀਆਂ ਮੁਗਲਾਂ ਦੇ ਰਾਜ ਵੇਲੇ, ਇਹ ਤਾਂ ਮੰਡੀਆਂ ਲੱਗ ਤੀਆਂ, ਤੀਆ ਤੀ ਕਹਿੰਦੇ ਨੇ ਇਸਤਰੀ ਨੂੰ,
ਹੂੰ। ਤੀ। ਹੂੰ।
ਤ੍ਰਿਆ ਜਾਂ ਤੀ ਇਹ ਇਸਤਰੀ ਨੂੰ ਕਿਹਾ ਜਾਂਦਾ, ਠੀਕ ਹੈ।
ਹੂੰ। ਹੂੰ।
ਉੱਥੋਂ ਸ਼ਬਦ ਤੀਆਂ ਬਣ ਗਿਆ। ਹੁਣ ਤੀਆਂ ਜਿਹੜੀਆਂ ਸੀਗੀਆਂ ਕਿਉਂ ਲਾਈਆਂ ਜਾਂਦੀਆਂ ਸੀ? ਕਿਵੇਂ ਕਿ ਇਹ ਔਰਤਾਂ ਦੇ ਬਾਜ਼ਾਰ ਲਾਏ ਜਾਂਦੇ ਸੀ,
ਹੂੰ।
ਉੱਤੋਂ ਹੁਕਮ ਆਉਂਦਾ ਸੀ, ਜਿਵੇਂ ਹੁਣ ਆਪਾਂ ਨੂੰ ਕਰੋਨਾ ਵੇਲੇ ਹੁਕਮ ਆ ਗਿਆ ਜਾਂ ਹੋਰ ਬੱਚੇ ਹੁਕਮ ਆ ਜਾਂਦੇ ਆ ਫਲਾਣੇ ਥਾਂ ਇਕੱਠੇ ਹੋ ਆਏ ਉਹ ਫਿਰ ਹੁਕਮ ਸੀ ਮੁਗਲ ਸਰਕਾਰ ਦਾ ਵੀ ਫਲਾਣੇ ਪਿੰਡ 'ਚ ਅੱਜ ਜਿਹੜੀਆਂ ਨੌਜਵਾਨ ਔਰਤਾਂ ਲੜਕੀਆਂ ਸਾਰੀਆਂ ਇੱਕ ਥਾਂ ਇਕੱਠੀਆਂ ਹੋ ਅਤੇ ਉੱਥੇ ਜਿਹੜਾ ਬਾਦਸ਼ਾਹ ਸਲਾਮਤ ਆਉਣਗੇ।
ਹੂੰ। ਹੂੰ।
ਬਾਦਸ਼ਾਹ ਸਲਾਮਤ ਕੀ ਕਰਦਾ ਸੀ ਉੱਥੇ? ਬਾਦਸ਼ਾਹ ਆਪ ਤਾਂ ਨਹੀਂ ਆਉਂਦਾ ਸੀ, ਚਮਚੇ ਆਉਂਦੇ ਸੀ, ਉਹ ਆ ਕੇ ਚੰਗੀਆਂ ਚੰਗੀਆਂ ਛਾਂਟ ਕੇ ਲੈ ਜਾਂਦੇ ਸੀ। ਜਿਹੜੇ ਗੰਦੇ ਰੀਤੀ ਰਿਵਾਜ ਸੀ ਉਹਨਾਂ ਨੂੰ ਰਿਵਾਜ ਬਣਾ ਲਿਆ। ਜਿਹੜੀਆਂ ਸਜ਼ਾਵਾਂ, ਇਹ ਸਜ਼ਾ ਸੀ ਇੱਕ, ਉਹਨਾਂ ਸਜ਼ਾਵਾਂ ਨੂੰ ਅਸੀਂ ਰਾਜ ਬਣਾ ਲਿਆ,
ਹੂੰ। ਇਹ ਕਿਉਂ ਵਾਪਰਿਆ?
ਰਿਵਾਜ ਬਣਾ ਲਿਆ।
ਹੂੰ।
ਹਾਂਜੀ
ਕਿਉਂ ਹੋਇਆ ਇਹ? ਜਦੋਂ ਤੁਸੀਂ ਕਹਿ ਰਹੇ ਹੋ ਵੀ ਮੰਡੀਆਂ ਸੀ, ਮੰਡੀਆਂ 'ਚੋਂ ਖੂਬਸੂਰਤ ਕੁੜੀਆਂ ਨੂੰ ਲੈ ਜਾਂਦੇ ਸੀਗੇ ਮੁਗਲ, ਜਿਹੜਾ ਬਾਦਸ਼ਾਹ ਦੇ ਗਾਂਹ ਕਰਿੰਦੇ ਸੀਗੇ, ਤਾਂ ਇਹ ਰਿਵਾਜ ਕਿਉਂ ਬਣ ਗਿਆ?
ਹਾਂਜੀ,
ਮੇਰਾ ਤਾਂ ਸਵਾਲ ਇਹ ਹੈ।
ਇਹ ਰਿਵਾਜ ਸਿੱਖ ਧਰਮ 'ਚ ਤਾਂ ਹੈ ਨਹੀਂ ਸੀ ਨਾ, ਹੁਣ ਸਿੱਖ ਨਕਲੀਏ ਆ।
ਹੁਣ ਤਾਂ ਲਗਭਗ ਸਾਰੇ ਪਿੰਡਾਂ 'ਚ ਹੀ। ਹੁਣ ਤਾਂ ਕਹਿੰਦੇ ਵੀ ਪੰਜਾਬ ਦੀ ਸਭ ਤੋਂ ਵੱਡੀ ਜਿਹੜੀ ਤੀਆਂ ਦਾ ਮੇਲਾ ਫਲਾਨੇ ਥਾਂ ਹੋ ਰਿਹਾ ਸਭ ਤੋਂ, ਉਹਦਾ ਜਿਉਣਾ ਮੋੜ ਦੀ ਵੀ ਕਹਾਣੀ ਜੋੜਦੇ ਆ। ਉਹ ਕਹਿੰਦੇ ਵੀ ਜਿਉਣਾ ਮੋੜ ਨੇ ਉਹ ਤੀਆਂ ਲੁੱਟੀਆਂ ਲੌਂਗੋਵਾਲ ਦੀਆਂ, ਫਿਰ ਇੱਕ ਕੁੜੀ ਤੋਂ ਪ੍ਰਭਾਵਿਤ ਹੋ ਗਿਆ, ਫਿਰ ਉਹ ਗਹਿਣੇ ਮੋੜ ਗਿਆ। ਇਹ ਸਾਰੀਆਂ ਕਥਾਵਾਂ ਨੂੰ ਕਿਵੇਂ ਲੈਂਦੇ ਤੁਸੀਂ?
ਉਹ ਮੈਂ ਆਪਦੇ ਨਾਵਲ 'ਚ ਵੀ ਦਿੱਤਾ, ਬਾਗੀ ਕਾਫਲੇ 'ਚ ਮੈਂ ਦਿੱਤਾ ਵੀ ਉਹ ਕੁੜੀ ਕਹਿੰਦੀ ਹੈ ਨਾ ਵੀ ਉਹ ਜਿਉਣਾ ਮੋੜ ਤੀਆਂ ਲੁੱਟ ਕੇ ਲੈ ਗਿਆ ਲੌਂਗੋਵਾਲ ਦੀਆਂ।
ਹੂੰ।
ਇਹ ਜਿਹੜਾ ਨਾ, ਇਹ ਸਰਕਾਰ ਵੱਲੋਂ ਕੀਤਾ ਜਾ ਰਿਹਾ ਵੀ ਜੇ ਨਰੋਲ ਇਹ ਸਿੱਖੀ ਦੇ ਅਸੂਲਾਂ ਤੇ ਇਹ ਪੰਜਾਬ ਦੇ ਸਿੱਖ ਆ ਗਏ, ਇਹ ਸਾਨੂੰ ਰਾਜ ਨਹੀਂ ਕਰਨ ਦੇਣਗੇ। ਇਹਨਾਂ ਨੂੰ ਇਸ ਤਰ੍ਹਾਂ ਭੰਬਲ ਭੂਸਿਆਂ 'ਚ ਪਾ ਦਿਓ, ਅੱਜ ਤੀਆਂ ਜੀ, ਅੱਜ ਲੋਹੜੀ ਆ ਜੀ, ਅੱਜ ਫਲਾਣੀ। ਹੁਣ ਲੋਹੜੀ ਤਾਂ ਹੈਗੀ ਆ ਦੁੱਲੇ ਦੀ, ਉਹਨੇ ਦੋ ਬ੍ਰਾਹਮਣ ਦੀਆਂ ਕੁੜੀਆਂ ਵਿਆਹੀਆਂ, ਸੁੰਦਰੀ ਤੇ ਮੁੰਦਰੀ। ਉਹ ਹੁਣ ਸੱਭਿਆਚਾਰ ਥੋੜ੍ਹੀ ਆ ਸਾਡਾ, ਉਹਨੂੰ ਸੱਭਿਆਚਾਰ ਬਣਾ ਕੇ ਬਹਿ ਗਏ।
ਉਹ ਕਹਿੰਦੇ ਮਨੋਰੰਜਨ ਕਿਵੇਂ ਹੋਊਗਾ, ਬੰਦਾ ਕੰਮ ਕਰਦਾ, ਜੇ ਲੋਹੜੀ ਮਨਾ ਲਈ, ਤੀਆਂ ਲਾ ਲਈਆਂ, ਭੰਗੜੇ ਪਾ ਲਏ, ਅਸੀਂ ਨਕਲ ਕਰਦੇ ਹਾਂ। ਉਹ ਕਹਿੰਦੇ ਮਨੋਰੰਜਨ ਦੇ ਸਾਧਨ ਹੈ ਇਹ। ਮਨੋਰੰਜਨ ਬੰਦਾ ਕੀ ਕਰੇ ਵੀ ਦੁਨੀਆ ਭਰ 'ਚ ਲੋਕ ਬਿਮਾਰ ਹੋ ਰਹੇ ਆ ਦਿਮਾਗੀ ਤੌਰ 'ਤੇ, ਬੰਦਾ ਕਹਿੰਦਾ ਮਨੋਰੰਜਨ ਤਾਂ ਕਰਨਾ ਹੀ ਹੈ ਨਾ।
ਮਨੋਰੰਜਨ ਕਬੱਡੀ ਹੈ ਸਾਡੀ, ਕੁਸ਼ਤੀ ਸਾਡਾ ਮਨੋਰੰਜਨ ਹੈ, ਗੱਤਕਾ ਪਲੱਥਾ ਸਾਡਾ ਮਨੋਰੰਜਨ ਹੈ, ਢਾਡੀ ਸਾਡੇ ਮਨੋਰੰਜਨ ਹੈ, ਰਾਗੀ ਸਾਡੀ ਆਤਮਿਕ ਸ਼ਾਂਤੀ ਵਾਸਤੇ ਮਨੋਰੰਜਨ ਹੈ। ਇਹ ਗੰਦ ਨਾਲ ਹੀ ਅਸੀਂ ਕੱਲ੍ਹ ਨੂੰ ਸਵੇਰ ਨੂੰ ਕਹਿ ਦਿਓਗੇ ਵੀ ਵੇਸ਼ਵਾ ਦੇ ਕੋਠੇ ਜਾਓ, ਉੱਥੇ ਮਨੋਰੰਜਨ ਹੁੰਦਾ। ਇਹ ਗਿਰੀਆਂ ਗੱਲਾਂ ਨਾਲ ਹੀ ਸਾਡਾ ਮਨੋਰੰਜਨ ਹੁੰਦਾ। ਕੀ ਉੱਚਾ ਜੀਵਨ ਨਹੀਂ ਅਸੀਂ ਉੱਠਣ ਦੇਣਾਗਾ? ਅਸੀਂ ਉਹੀ ਜਾਹਲ ਲੋਕ ਹੀ ਰਹਾਂਗੇ ਵੀ ਉਵੇਂ ਗੁੱਡੀਆਂ ਫੂਕਦੇ ਤੇ ਨਚਾਰ ਲੋਕ। ਉਹ ਸਰਦਾਰਾਂ ਨੂੰ ਨਚਾਰ ਬਣਾ ਕੇ ਧਰਤਾ, ਮਰਦ ਕਦੇ ਨੱਚਦਾ ਨਹੀਂ ਹੁੰਦਾ। ਤੇ ਹੁਣ ਤਾਂ ਇਹ ਬਗਾਨਿਆਂ ਮੂਹਰੇ ਨੱਚਦੇ ਆ, ਵਿਆਹ ਸ਼ਾਦੀਆਂ ਮੂਹਰੇ ਜੱਟ ਜੱਟ ਜੱਟਾਂ ਮੂਹਰੇ ਨੱਚਦੇ ਆ। ਉਹ ਸਾਡਾ ਮੁੰਡਾ ਜੀ ਕਲਾਕਾਰ ਹੈ, ਸਾਡਾ ਮੁੰਡਾ ਮਲਵਈ ਗਿੱਧੇ ਦਾ ਕੋਚ ਹੈ, ਬੜਾ ਬਾਬਾ ਦੀਪ ਸਿੰਘ ਹੈ ਵੀ ਉਹ ਖੰਡਾ ਵਾਹੁੰਦਾ, ਉਹ ਨੱਚਣਾ ਸ਼ਰਾਬੀਆਂ ਮੂਹਰੇ, ਬੋਲੀਆਂ ਵੀ ਉਹੋ ਜਿਹੀਆਂ ਪਾਉਣੀਆਂ, ਤੇ ਉਹ ਮੂਹਰੇ ਬੈਠੀਆਂ ਹੁੰਦੀਆਂ ਆਪਦੀਆਂ ਹੀ ਧੀਆਂ, 28 ਲੱਖ ਕੁੜੀ ਦਾ ਮੂਹਰੇ ਬੈਠੀਆਂ ਹੁੰਦੀਆਂ। ਆਹ ਹਾਲਤ ਸਾਡੀ ਹੋ ਗਈ ਹੈ। ਗੁਰੂ ਕਿਰਪਾ ਕਰੇ ਕਿ ਸਾਨੂੰ ਮੋੜਾ ਪਵੇ। ਹੁਣ ਮੈਂ ਤਾਂ ਗੁੱਡੀ ਫੂਕਣ ਵਾਲਾ। ਅੱਛਾ, ਇੱਕ ਵੀ ਗੱਲ ਹੋਰ ਦੇਖੋ, ਉੱਥੇ ਗ੍ਰੰਥੀ ਸਿੰਘ ਤੋਂ ਅਰਦਾਸ ਕਰਵਾਈ ਜਾ ਰਹੀ ਹੈ, ਉਹਦੇ ਵਿਚਾਰੇ ਦੇ ਬਾਣਾ ਪਾਇਆ, ਚੋਲਾ ਪਾਇਆ, ਸਰੀਸਾ ਪਹਿਨਿਆ, ਦਸਤਾਰ ਬੰਨੀ ਹੈ, ਪਰ ਉਹਦਾ ਅੰਦਰ ਜਾ ਕੇ ਪੁੱਛੋ ਨਾ, ਹੁਣ ਗ੍ਰੰਥੀਆਂ ਦੇ ਜਾ ਚੜ੍ਹਦੇ ਆ, ਉਹ ਗ੍ਰੰਥੀ ਜੀ ਅਰਦਾਸ ਕਰਦੇ, ਉਹ ਕੀ ਕਰੂਗਾ? ਮਜਬੂਰੀ ਹੈ। ਹੁਣ ਮੇਰੇ ਵਰਗਾ ਕੋਈ ਅੜੀਅਲ ਤੋਂ ਵੱਖਰੀ ਗੱਲ ਹੋ ਗਈ, ਮੈਂ ਤਾਂ ਅੜੀਅਲ ਵੀ ਅੜ ਨਹੀਂ ਕਰਦਾ ਮੈਂ। ਆਹ ਚੱਕੋ ਚਾਬੀ, ਚੱਲੇ ਆ ਯਾਰ, ਆਪੇ ਗੁਰੂ ਦੇਊਗਾ। ਤੁਸੀਂ ਮੰਗਤੇ ਕੀ ਸਾਨੂੰ ਦੇਵੋਗੇ? ਤੁਸੀਂ ਤਾਂ ਰੋਜ਼ ਗੁਰਦੁਆਰੇ ਆ ਕੇ ਮੰਗਦੇ ਹੋ। ਜਿਹੜੇ ਗ੍ਰੰਥੀ ਵਿਚਾਰਿਆਂ ਨੂੰ ਨਹੀਂ ਪਤਾ ਵੀ ਇਹ ਮੰਗਤਿਆਂ ਦੇ ਕੁਝ ਮੰਗਣਾ, ਉਹ ਮੰਗਤੇ ਫਿਰ ਮਰਜ਼ੀ ਨਾਲ ਕਰਾਉਂਦੇ ਆ। ਅੱਜ ਤੋਂ 10 ਸਾਲ ਪਹਿਲਾਂ ਜਾਂ 12 ਸਾਲ ਪਹਿਲਾਂ, 10 ਸਾਲ ਪਹਿਲਾਂ ਤੇ ਕੀ ਸੀਗਾ ਕਿ ਗੁਰਦੁਆਰਿਆਂ ਦੀ ਜਿਹੜੀਆਂ ਕਮੇਟੀਆਂ ਬਣੀਆਂ ਨਾ ਸਾਡੇ ਆਮ ਹੀ ਹਰ ਪਿੰਡ 'ਚ ਹੀ, ਉਹਦੇ 'ਚ ਅੱਧੇ ਝੂਠੇ ਸੌਦੇ ਵਾਲੇ ਦੇ ਚੇਲੇ ਆ ਕਮੇਟੀ ਮੈਂਬਰ। ਤੇ ਉਹ ਜਦੋਂ ਗ੍ਰੰਥੀ ਰੱਖਣਗੇ ਜਾਂ ਕੋਈ ਪ੍ਰਚਾਰਕ ਆਉਂਦਾ ਜਾਂ ਕੋਈ ਰਾਗੀ ਢਾਡੀ ਕੋਈ, ਉਹਨੂੰ ਪਹਿਲਾਂ ਕਹਿਣਗੇ, ਕਮੇਟੀ ਵਾਲੇ ਕਹਿ ਦੇਣਗੇ, ਦੇਖੋ ਜੀ ਤੁਸੀਂ ਵਧੀਆ ਸੁਣਾਇਓ ਤੇ ਪੂਰਾ ਸੁਣਾਇਓ, ਪਰ ਤੁਸੀਂ ਨਾ ਕਿਸੇ ਨਿੰਦਿਆ ਨਹੀਂ ਕਰਨੀ, ਕਿਸੇ ਸਰਸੇ ਵਾਲੇ ਦਾ ਨਾਂ ਨਹੀਂ ਲੈਣਾ, ਕਿਤੇ ਬਿਆਸ ਵਾਲੇ ਦਾ, ਤੇ ਫਿਰ ਸੁਣਾਵਾਂਗੇ ਅਸੀਂ ਕੀ? ਅਸੀਂ ਤਾਂ ਉਧਰੋਂ ਪ੍ਰਚਾਰਕਾਂ ਨੇ ਕੌਮ ਨੂੰ ਰੋਕਣਾ ਜਿੱਧਰ ਕੌਮ ਉਹ ਗਰਕਦੀ ਜਾਂਦੀ ਆ।
ਹੁਣ ਉਹ ਗ੍ਰੰਥੀ ਵਿਚਾਰਾ ਨਵੀਂ ਉਮਰ ਦਾ, ਉਹਨੂੰ ਕਮੇਟੀ ਨੇ ਜ਼ਬਰਦਸਤੀ ਕਿਹਾ ਵੀ ਉਹਦਾ ਨਾਂ ਕੀ, ਕਰ ਅਰਦਾਸ।
ਅਰਦਾਸ। ਹੂੰ।
ਮਜਬੂਰੀ 'ਚ ਬੱਝਿਆ, ਉਹ ਕੈਦੀ ਹੈ ਇੱਕ, ਉਹ ਸਜ਼ਾ ਕੱਟ ਰਿਹਾ, ਉਹਦੀ ਆਤਮਾ ਤਾਂ ਪੁੱਛੀ ਲੋੜੀ ਦੀ ਹੈ ਨਾ।
ਹੂੰ। ਹੂੰ।
ਜੇ ਉਹਨੇ ਕਹਿਤਾ ਮੈਂ ਨਹੀਂ ਕਰਦਾ, ਉਹਨੂੰ ਕੱਢ ਦੇਣਗੇ।
ਹੂੰ। ਹੂੰ।
ਉਦੋਂ ਗਾਂਹ ਫਿਰ ਸਾਡੇ ਸਮਾਜ 'ਚ ਇਹ ਵੀ ਬਿਮਾਰੀ ਹੈ ਨਾ, ਜਿਹੜੇ ਕੱਖ ਨਹੀਂ ਜਾਣਦੇ ਨਾ, ਮਾੜਾ ਮੋਟਾ ਜਪਜੀ ਸਾਹਿਬ ਸਿੱਖ ਲਿਆ ਉਹਨਾਂ ਨੇ ਕੈਸਟ ਤੋਂ ਜਾਂ ਇੱਥੋਂ ਮੋਬਾਈਲ ਤੋਂ, ਉਹ ਗ੍ਰੰਥੀ ਬਣ ਕੇ ਤੁਰ ਪੈਂਦੇ ਆ।
ਹੂੰ।
ਉਹ ਕਹਿੰਦੇ ਜੀ ਮੈਂ ਕਿੰਨੇ ਪੈਸੇ ਲਏਗਾ, ਜੋ ਮਰਜ਼ੀ ਦੇ ਦੇ, ਮਰਜ਼ੀ ਜੋ ਬਸ ਹੋਵੇ ਤੋਂ ਬਸ ਇਕੱਲੇ ਟੁਕੜਿਆਂ 'ਤੇ ਬੈਠੇ। ਕਾਰਨ ਉਹੋ ਜਿਹੀ ਕਮੇਟੀ। ਉਹ ਬਈ ਗੁਰਦੁਆਰੇ ਦਾ ਬਾਰ ਖੁੱਲ੍ਹਾ, ਇਹ ਗੁਰਦੁਆਰਾ ਬਾਰ ਖੁੱਲ੍ਹੇ ਨੂੰ ਦੱਸੋ ਹੀ ਬਾੜਾ ਹੈ, ਇਹ ਇੱਕ ਸਾਡਾ ਸਕੂਲ ਹੈ, ਇੱਥੋਂ ਅਸੀਂ ਵਿੱਦਿਆ ਪ੍ਰਾਪਤ ਕਰਨੀ ਹੈ।
ਹੂੰ। ਹੂੰ।
ਮੈਨੂੰ ਆਪਦੇ 'ਤੇ ਮਾਣ ਹੈ, ਗੁਰੂ ਵੱਲੋਂ ਬਖਸ਼ਿਸ਼ ਹੈ ਕਿ ਮੈਂ ਇੱਕ ਪ੍ਰੋਫੈਸਰ ਬਣ ਕੇ ਰਹਿਣਾ ਇੱਥੇ।
ਹੂੰ।
ਇੱਥੇ 10 ਗ੍ਰੰਥੀ 10 ਸਾਲਾਂ 'ਚ ਬਣਾ ਤੇ ਹੈ, ਠੀਕ ਹੈ। ਕਹੀਦਾ ਵੀ ਇਹ ਗੁਰਦੁਆਰਾ ਮੱਥਾ ਟੇਕਣ ਵਾਸਤੇ ਨਹੀਂ, ਸੁੱਖਾਂ ਸੁੱਖਣ ਵਾਸਤੇ ਨਹੀਂ, ਇੱਥੋਂ ਅਸੀਂ ਤੀਜਾ ਨੇਤਰ ਗਿਆਨ ਦਾ ਲੈਣਾ, ਇੱਥੋਂ ਗੁਰਬਾਣੀ ਸਿੱਖਣਾ, ਪੜ੍ਹਨਾ ਹੈ, ਕੁਛ ਪੜ੍ਹਨ ਵਾਸਤੇ ਹੈ ਇਹ। ਇਹ ਨਹੀਂ ਵੀ ਤੜਕੇ ਜਪਜੀ ਸਾਹਿਬ ਕਰਤਾ, ਉੱਧਰੋਂ ਸਪੀਕਰ ਬੰਦ ਕਰਤਾ, ਬਸ ਆਥਣੇ ਫਿਰ ਆ ਜਾਓ।
ਹੂੰ।
ਇਹ ਚੀਜ਼ਾਂ ਜਿਹੜੀਆਂ ਨਾ ਉਹ ਗ੍ਰੰਥੀ ਵਿਚਾਰਾ ਕਰਦਾ। ਇਹ ਦੇਖੋ ਜੀ ਹੁਣ ਗੁੱਡੀ ਫੂਕਣ ਦੀ ਆਗਿਆ ਬਖਸ਼ੋ। ਮੈਂ ਕਿਹਾ ਕਿਤੇ ਮਹਾਰਾਜ ਤੋਂ ਡੱਬੀ ਨਾ ਲੈ ਕੇ ਆ ਜੇ ਇਹਦੇ ਕੋਲੇ ਵੀ ਲੈ ਮਾਈ ਫੂਕ ਦਿੰਦਾ। ਇਹ ਗੁਲਗੁਲਿਆਂ ਦਾ ਪ੍ਰਸ਼ਾਦ ਤਿਆਰ ਹੈ, ਕਿਉਂਕਿ ਇਹ ਲਾਲਾਂ ਵਾਲਾ ਵੀ ਗੁਲਗੁਲਿਆਂ ਦਾ ਪ੍ਰਸ਼ਾਦ ਛਕੂ ਗੁਰੂ ਨਾਨਕ।
ਹੂੰ।
ਆਹ ਹਾਲਤ ਸਾਡੀ ਹੋਈ ਵੀ ਹੈ। ਗੁਰੂ ਕਿਰਪਾ ਕਰੇ ਸਾਨੂੰ ਸਾਡਾ ਮੂਲ ਚੇਤੇ ਆਵੇ, ਅਸੀਂ ਕੌਮ ਕੌਣ ਸੀ ਤੇ ਹੋ ਕੀ ਗਏ ਹਾਂ ਅਸੀਂ, ਖਤਮ ਹੀ ਹੋ ਗਿਆ।
ਹੂੰ।
ਕੀਤਾ ਗਿਆ ਟੀਵੀਆਂ ਰਾਹੀਂ ਦਿਖਾ ਕੇ, ਮੋਬਾਈਲਾਂ ਰਾਹੀਂ ਦਿਖਾ ਕੇ। ਜਿਵੇਂ ਸਾਡੇ ਪਿੰਡ ਦਾ ਇੱਕ ਸੀ ਹੋਛਾ ਜਿਹਾ ਮੂੰਹ ਸਿਰ ਘੋਨ ਮੋਨ ਰੋਟ ਜਿਹਾ ਪਕਾ ਕੇ ਤੇ ਨਾਲ ਉਹਨੇ ਖਬਰ ਪਾਤੀ ਤੇ YouTube 'ਤੇ, ਆਹ ਵੇਖੋ ਜੀ ਸਾਡਾ ਬੁੱਢਿਆਂ ਦਾ ਸੱਭਿਆਚਾਰ ਹੈ ਤੇ ਇਹ ਅਸੀਂ ਲਾਲਾਂ ਦਾ ਮਲੇਰਕੋਟਲੇ ਦਾ ਰੋਟ ਵੀ ਤੂੰ ਹੋਵੇਂਗਾ, ਸਾਡਾ ਸਿੱਖਾਂ ਦਾ ਸੱਭਿਆਚਾਰ ਥੋੜ੍ਹਾ ਹੀ ਹੈ, ਤੂੰ ਪਕਾਈ ਜਾ।
ਹੂੰ। ਹੂੰ।
ਸਾਡੀ ਭੇਡਾਂ ਚਾਲ ਹੈ, ਭੇਡਾਂ ਚਾਲ ਚੋਂ ਨਿਕਲਣਾ ਸਾਡਾ ਫਰਜ਼ ਹੈ। ਇੱਕ ਵਾਰ
ਅੱਛਾ, ਇੱਕ ਗੱਲ ਮੇਰੇ ਚੇਤੇ ਵੀ ਆ ਗਈ, ਤੁਸੀਂ ਗੱਲ ਕਰ ਰਹੇ ਸੀਗੇ ਵੀ ਮਾਈ ਭਾਗੋ ਮਾਤਾ ਭਾਗ ਕੌਰ ਨੇ ਵੀ ਚੁੰਨੀ ਕਿਹਾ ਵੀ ਚੁੰਨੀ ਲੈ ਲਓ ਤੁਸੀਂ। ਅੱਜ ਕੱਲ੍ਹ ਜਿਹੜਾ ਚੁੰਨੀਆਂ ਨੂੰ ਲਾਹੁਣ ਦਾ, ਪਾਸੇ ਰੱਖਣ ਦਾ ਕਾਫੀ ਰਿਵਾਜ਼ ਆ, ਤੁਸੀਂ ਵੀ ਦੇਖਦੇ ਹੋਵੋਗੇ ਵਿਆਹਾਂ 'ਚ ਆਮ ਪੜ੍ਹਦੀਆਂ ਕੁੜੀਆਂ ਵੀ ਇਹ ਉਹਨਾਂ ਨੂੰ ਤਾਂ ਲੱਗਦਾ ਇਹ ਫੈਸ਼ਨ ਹੈ। ਤੁਸੀਂ ਦੇਖੋਗੇ ਕਿਤੇ ਪੈਲਸ ਪੂਲਸ 'ਚ ਗਏ ਹੋ, ਆਸੇ ਪਾਸੇ ਲੰਘੇ ਹੋ, ਤਾਂ ਉਹ ਜਿਹੜਾ ਮਾਹੌਲ ਹੁੰਦਾ ਉਹ ਤੁਹਾਨੂੰ ਕਿਵੇਂ ਲੱਗਦਾ ਉਹਦਾ?
ਚੁੰਨੀ ਜਿਹੜੀ ਹੈ ਨਾ, ਇਹ ਸਾਡੀ ਲੁਹਾਈ ਗਈ ਹੈ ਕਦੋਂ ਤੋਂ?
ਹੂੰ।
1990 ਤੋਂ ਬਾਅਦ, ਜਦੋਂ ਬੇਅੰਤਾ ਬੁੱਚੜ ਮੁੱਖ ਮੰਤਰੀ ਬਣਿਆ ਪੰਜਾਬ ਦਾ, KPS Gill ਵੱਡਾ ਬੁੱਚੜ ਜਿਹੜਾ DGP ਲੱਗਿਆ ਇੱਥੇ, ਸੁਮੇਧ ਸੈਣੀ ਵਰਗੇ, ਉਹਨਾਂ ਨੇ ਦੋ ਚੀਜ਼ਾਂ ਲੁਹਾਈਆਂ ਸਾਡੇ ਤੋਂ।
ਹੂੰ। ਹੂੰ। ਹੂੰ।
ਬੰਦਿਆਂ ਤੇ ਸਿਰਾਂ ਤੋਂ ਪੱਗਾਂ ਲੁਹਾਤੀਆਂ ਤੇ ਔਰਤਾਂ ਦੇ ਸਿਰਾਂ ਤੋਂ ਚੁੰਨੀਆਂ ਲੁਹਾਤੀਆਂ। ਪਹਿਲਾਂ ਉਹਨਾਂ ਨੇ ਆਪਦੀਆਂ ਘਰ ਵਾਲੀਆਂ ਨੰਗੇ ਸਿਰ ਖੜਾਈਆਂ। ਉਹ ਸਾਡੇ ਵਾਲੀਆਂ ਹੋਛੀਆਂ, ਲੈ ਅਫਸਰ ਦੀ ਘਰ ਵਾਲੀ ਕਿੱਡੀ ਸੋਹਣੀ ਲੱਗਦੀ ਹੈ ਨੀ, ਗਲ 'ਚ ਚੁੰਨੀ ਪਾਈ, ਤੇ ਮੈਂ ਤਾਂ ਆਪ ਭੈਣੇ ਐਂ ਲਾਉਂਗੀ। ਵੇਖਾ ਵੇਖੀ। ਹੁਣ ਮੈਂ ਪੈਲਸਾਂ 'ਚ ਇੱਕ ਦੋ ਵਾਰੀ ਮੈਨੂੰ ਜਾਣ ਦਾ ਮੌਕਾ ਮਿਲਿਆ, ਵੈਸੇ ਮੈਂ ਜਾਂਦਾ ਨਹੀਂ ਹੁੰਦਾ ਗਾ ਪੈਲਸ, ਮੈਨੂੰ ਪਸੰਦ ਨਹੀਂ ਉਹ ਚੀਜ਼ਾਂ, ਕਿਉਂਕਿ ਉੱਥੇ ਤਾਂ ਪਿਓ ਧੀ ਬੈਠੇ ਹੁੰਦੇ ਆ, ਭੈਣ ਭਰਾ ਬੈਠੇ ਹੁੰਦੇ ਆ, ਮੂਹਰੇ ਕੰਜਰ ਨੱਚੀ ਜਾਂਦੇ ਹੁੰਦੇ ਆ, ਹਾ ਹਾ ਹੋ ਹੋ ਕਰੀ ਜਾਂਦੇ ਆ। ਉੱਥੇ ਮੈਂ ਕੀ ਦੇਖਿਆ, ਜਦੋਂ ਰੀਬਨ ਜਾਂ ਕੱਟਣ ਦਾ ਇੱਕ ਰਿਵਾਜ ਹੈ, ਹਾਲਾਂਕਿ ਮੈਂ ਆਪਦੀ ਮੈਰਿਜ 'ਚ ਮੈਂ ਪਹਿਲਾਂ ਕਹਿਤਾ ਸੀ ਵੀ ਰੀਬਨ ਨਹੀਂ ਕੱਟਣਾ ਗਾ ਬਿਲਕੁਲ ਵੀ, ਇਹ ਰਿਵਾਜ ਸਾਡਾ ਹੈ ਨਹੀਂ ਸਿੱਖਾਂ ਦਾ। ਠੀਕ ਆ, ਸ਼ਬਦ ਪੜ੍ਹੋ, ਆਓ ਸੱਜਣਾ ਹੋ ਦੇਖਾਂ ਦਰਸ਼ਨ ਤੇਰਾ ਰਾਮ, ਜਾਂ ਆਓ ਮੀਤ ਪਿਆਰੇ ਮੰਗਲ ਗਾਵੋ ਨਾਰੇ, ਬੜੇ ਸ਼ਬਦ ਹੈ ਗੁਰਬਾਣੀ ਦੇ ਵਿੱਚ। ਤੇ ਉੱਥੇ ਕੀ ਦੇਖਿਆ ਮੈਂ, ਪੈਲਸ ਦੇ ਵਿੱਚ ਰੀਬਨ ਕੱਟ ਤੇ ਮੂਹਰੇ ਜਦੋਂ ਲਾੜਾ ਆਇਆ ਰੀਬਨ ਕੱਟਣ ਵਾਸਤੇ, ਹੁਣ ਉਹਦੇ 'ਚ ਨਾ ਮੰਨ ਲਓ 25-30 ਬੀਬੀਆਂ ਜਿਹੜੀਆਂ ਖੜੀਆਂ ਸੀ ਜਿੰਨੀਆਂ ਵੀ, ਤੇ ਉਹਦੇ ਚੋਂ 90% ਨੰਗੇ ਝਾਟੇ, ਵਾਲ ਖੁੱਲੇ ਤੇ ਗਲਾਂ 'ਚ ਚੁੰਨੀਆਂ ਮੂਹਰੇ ਖੜ ਗਈਆਂ। ਮੈਂ ਚਿੱਤ 'ਚ ਸੋਚਿਆ, ਮੈਂ ਕਿਹਾ ਮਿੱਤਰਾ, ਇਹਨਾਂ ਦੇ ਘਰ ਵਾਲੇ ਤਾਂ ਪਹਿਲਾਂ ਦੇ ਮਰੇ ਵੇ ਆ, ਕਿਉਂਕਿ ਇਹ ਤਾਂ ਵਿਧਵਾ ਹੋ ਚੁੱਕੀਆਂ, ਹੁਣ ਸੁਹਾਗਣ ਤੇਰੇ ਵਾਲੀ ਨੂੰ ਵੀ ਰਹਿਣ ਦਿੰਦੀਆਂ ਗੀਆਂ, ਤੇਰੇ ਮੱਥੇ ਲੱਗ ਗਈਆਂ ਇਹ। ਕਿਉਂ? ਕਿਉਂਕਿ ਹਿੰਦੂ ਤੇ ਸਿੱਖ ਦੋ ਧਰਮਾਂ ਦਾ ਇਹ ਸੱਭਿਆਚਾਰ ਜਾਂ ਮੰਨ ਲਓ ਧਰਮ ਹੈ ਕੀ ਵੀ ਜਦੋਂ ਘਰ ਵਾਲਾ ਮਰ ਜਾਂਦਾ, ਠੀਕ ਆ, ਗੁਰਮਤਿ ਦੇ ਵਿੱਚ ਤਾਂ ਨਹੀਂ ਇਹ ਆਮ ਜਿਹੜਾ ਕਹਿੰਦੇ ਜਦੋਂ ਘਰ ਵਾਲਾ ਮਰ ਜੇ ਨਾ ਤੇ ਉਹ ਜਿਹੜੀ ਬੀਬੀ ਹੁੰਦੀ ਆ ਉਹ ਵਿਧਵਾ ਜਦੋਂ ਹੋ ਜਾਂਦੀ ਆ, ਉਹਦਾ ਸਿਰ ਖੋਲ੍ਹਿਆ ਜਾਂਦਾ ਹੈ, ਉਹਦਾ ਸਿਰ ਨੰਗਾ ਕੀਤਾ ਜਾਂਦਾ। ਆਮ ਕਹਾਵਤ ਹੈ, ਫਲਾਨੀ ਵਿਚਾਰੀ ਸਿਰੋਂ ਨੰਗੀ ਹੈ, ਕਿਉਂਕਿ ਉਹਦਾ ਘਰ ਵਾਲਾ ਮਰ ਗਿਆ। ਗੁਰਬਾਣੀ ਵੀ ਇਹ ਗੱਲ ਕਹਿੰਦੀ ਆ, 478 ਅੰਗ ਤੇ ਪੜ੍ਹੋ ਤੁਸੀਂ ਆਸਾ ਰਾਗ ਚ ਗੁਰੂ ਭਗਤ ਕਬੀਰ ਜੀ ਦਾ ਸ਼ਬਦ, ਲਟ ਛਿਟਕਾਏ ਤਿਰੀਆ ਰੋਵੈ ਹੰਸ ਅਕੇਲਾ ਜਾਈ। ਕਹਿੰਦੇ ਮੀਡੀਆਂ ਖਿਲਾਰ ਕੇ ਘਰ ਵਾਲੀ ਰੋ ਰਹੀ ਹੈ ਤੇ ਹੰਸ ਜਿਹੜਾ ਮੰਨ ਲਓ ਸਰੀਰ ਜਿਹੜਾ ਮਨੁੱਖ ਦਾ ਉਹ ਕਬਰਸਤਾਨ ਨੂੰ ਜਾ ਰਿਹਾ ਇਕੱਲਾ ਹੀ, ਉਹ ਨਾਲ ਤਾਂ ਜਾਂਦੀ ਨਹੀਂ, ਕਿਉਂਕਿ ਇਸਲਾਮ ਧਰਮ ਤੇ ਹਿੰਦੂ ਧਰਮ 'ਚ ਰਿਵਾਜ ਹੈ ਕਿ ਦੋ ਧਰਮਾਂ ਦੀਆਂ ਔਰਤਾਂ ਵੱਡੇ ਬੂਹੇ ਤੋਂ ਬਾਹਰ ਨਹੀਂ ਜਾਂਦੀਆਂ ਅਰਥੀ ਮਗਰ। ਇਹ ਤਾਂ ਸਿੱਖ ਧਰਮ ਹੈ ਜਿਹੜਾ ਕਿ ਸਿਵਿਆਂ ਤੱਕ ਨਾਲ ਜਾਂਦੀਆਂ ਨੇ। ਹੁਣ ਗੁਰਬਾਣੀ ਵੀ ਇਹ ਗੱਲ ਕਹਿੰਦੀ ਹੈ, ਸੱਭਿਆਚਾਰ ਵੀ ਇਹ ਕਹਿੰਦਾ। ਤੇ ਹੁਣ ਮੈਂ ਇੱਕ ਦੋ ਨੂੰ ਕਿਹਾ ਵੀ ਇੱਕ ਮੈਂ ਵਿਆਹ 'ਚ ਚਲਿਆ ਗਿਆ, ਇਹ ਗੁਰਪ੍ਰੀਤ ਦੇ ਪਿੰਡ 'ਚ ਗਿਆ, ਉੱਥੇ ਚਿੱਟਾ ਸਿਰ ਉਹਦਾ, ਗਲ 'ਚ ਪਾਈ ਚੁੰਨੀ, ਤੇ ਕਹਿੰਦੇ ਵੀ ਇਹ ਮੁੰਡੇ ਦੀ ਮਾਂ ਹੈ, ਦਾਦੀ ਹੈ, ਦਾਦੀ। ਤੇ ਮੈਂ ਸਤਿ ਸ੍ਰੀ ਅਕਾਲ ਬੁਲਾਤੀ, ਬੁਲਾ ਕੇ ਤੇ ਮਾਤਾ ਜੀ ਮੈਂ ਕਿਹਾ ਵੀ ਬਜ਼ੁਰਗ ਜਿਉਂਦੇ ਆ? ਹੁਣ ਪਤਾ ਤਾਂ ਮੈਨੂੰ ਵੀ ਉਹ ਖੜਾ ਇਹਦਾ ਖਸਮ। ਕਹਿੰਦੀ ਕਾਕਾ ਤੁਸੀਂ ਕਿਉਂ ਪੁੱਛਿਆ? ਨਹੀਂ, ਮੈਂ ਕਿਹਾ ਮੈਂ ਤਾਂ ਸੋਚਿਆ ਵੀ ਤੁਹਾਡੇ ਵੀ ਘਰ ਵਾਲੇ ਵੀ ਪੂਰੇ ਹੋਏ। ਕਹਿੰਦੀ ਐਂ ਕਿਵੇਂ ਹੋ ਗਏ, ਜਿਉਂਦਾ ਜਾਗਦਾ। ਤੇ ਮੈਂ ਕਿਹਾ ਝਾਟਾ ਖੋਲਿਆ, ਇਹ ਤਾਂ ਵਿਧਵਾ ਦਾ ਖੁੱਲ੍ਹਾ ਹੁੰਦਾ, ਸਿਰੋਂ ਨੰਗੀ ਹੋਈ ਬੈਠੀ ਆ। ਮੁੜ ਕੇ ਉਹਨੂੰ ਤਾਂ ਝਾਕਣਾ ਔਖਾ ਹੋ ਗਿਆ। ਇਹ ਕੀਤਾ ਗਿਆ। ਇਕੱਲੇ ਤੁਸੀਂ ਪੈਲਸ ਨਾ ਤੁਰੋ, ਤੁਸੀਂ ਸਕੂਲਾਂ 'ਚ ਜਾਓ, RSS ਨੇ ਕੀਤਾ, ਸਕੂਲਾਂ 'ਚ ਇੱਕ ਵੀ ਲੜਕੀ ਦੇ ਸਿਰ 'ਤੇ ਚੁੰਨੀ ਨਹੀਂ, ਇਸ ਤਰ੍ਹਾਂ ਪਾ ਕੇ ਐ ਚੁੰਨੀ ਪਿਛਾਂਹ ਸਿੱਟੀ ਵੀ ਹੈ। ਮੈਂ ਇੱਕ ਦੋ ਸਕੂਲਾਂ 'ਚ ਜਾ ਕੇ ਕਿਹਾ ਵੀ ਹੈ ਵੀ ਇੱਥੇ ਤਾਂ ਨਹੀਂ ਤੁਹਾਨੂੰ ਖਾਂਦੇ ਆ ਵੀ ਇੱਥੇ ਮੋਹਨ ਭਾਗਵਤ ਇੱਥੇ ਆਉਂਦਾ, ਤੁਸੀਂ ਇਹਨਾਂ ਨੂੰ ਸਿਰ 'ਤੇ ਚੁੰਨੀ ਲੈਣੀ ਸਿਖਾਓ। ਫਿਰ ਉਹਨਾਂ ਨੇ ਇਹ ਵੀ ਕਿਹਾ, ਮੈਂ ਕਿਹਾ ਜਦੋਂ ਸਾਡਾ ਰਾਜ ਸੀ ਨਾ 92 ਤੱਕ ਇੱਕ ਵੀ ਧੀ ਦਾ ਸਿਰ ਨੰਗਾ ਨਹੀਂ ਹੁੰਦਾ ਸੀਗਾ।
ਹੂੰ
ਉਹ ਕਹਿੰਦੇ ਜੀ ਕੀ ਕਰੀਏ, ਮਜਬੂਰੀ ਹੈ ਸਾਨੂੰ। ਇਹ ਕੀਤਾ ਜਾ ਰਿਹਾ ਹੈ ਵੀ ਪੱਗਾਂ ਲੁਹਾਤੀਆਂ ਅਤੇ ਉਹਦਾ ਨਾਂ ਕੀ, ਚੁੰਨੀਆਂ ਲੁਹਾਤੀਆਂ। ਇਹੀ ਉਹ ਵਿਆਂਦੜਾਂ ਦਾ ਮੈਂ ਸੋਚਦਾ ਹੁੰਦਾ ਵੀ ਉਹ ਜਿਹੜੀ ਕੁੜੀ ਦੇ ਮੱਥੇ ਲੱਗਦੀਆਂ ਉਹਨੂੰ ਵੀ ਕਹਿੰਦੀਆਂ ਕੋਈ ਨਹੀਂ, ਅਸੀਂ ਤਾਂ ਸਾਰੀਆਂ ਆਪਦੇ ਖਸਮਾਂ ਨੂੰ ਮਾਰ ਲਿਆ, ਹੁਣ ਤੂੰ ਵੀ ਮਾਰ ਲਈ, ਤੂੰ ਵੀ ਸਾਡੇ ਵਾਂਗੂ ਹੋ ਜੀ। ਇਹ ਰਿਵਾਜ ਸਾਡਾ ਨਹੀਂ, ਸਾਡਾ ਨਹੀਂ।
ਹੂੰ
ਜਿਵੇਂ ਉਹ ਲਹਿੰਗਾ ਜਿਹਾ ਪਾਉਂਦੀਆਂ, ਹੁਣ ਲਹਿੰਗਾ ਤਾਂ ਐਸ਼ਵਰਿਆ ਰਾਏ ਨੇ ਪਾਇਆ। ਕੌਣ ਐਸ਼ਵਰਿਆ ਰਾਏ?
ਹੂੰ ਹੂੰ
ਅਮਿਤਾਭ ਬੱਚਨ ਦੀ ਨੂੰਹ, ਜਿਹਨੇ ਕੋਲੇ ਖੜ੍ਹ ਕੇ ਅਮਿਤਾਭ ਬੱਚਨ ਨੇ ਸਾਡੇ ਸਿੱਖਾਂ ਦੇ ਗਲਾਂ 'ਚ ਟਾਇਰ ਪਵਾਏ ਦਿੱਲੀ 'ਚ। ਠੀਕ ਆ, ਉਸ ਜ਼ਾਲਮ ਦੀ ਨੂੰਹ ਦਾ ਰਿਵਾਜ ਸਾਨੂੰ ਚੰਗਾ ਲੱਗਦਾ, ਮਾਈ ਭਾਗੋ ਦਾ ਤਾਂ ਲਿਬਾਸ ਨਹੀਂ ਸਾਨੂੰ ਚੰਗਾ ਲੱਗਦਾ।
ਹੂੰ ਹੂੰ ਹੂੰ
ਇਹੀ ਦੇਖਣ ਵਾਲੀਆਂ ਚੀਜ਼ਾਂ ਨਾ ਵੀ ਜਿਹੜਾ ਸਾਡਾ ਦੁਸ਼ਮਣ ਸਾਨੂੰ ਬਰਬਾਦ ਕਰਦਾ ਨਾ, ਉਹਦੇ ਰੀਤੀ ਰਿਵਾਜ, ਉਹਦੀ ਬੋਲੀ, ਉਹਦਾ ਸੱਭਿਆਚਾਰ ਉਹ ਸਾਨੂੰ ਚੰਗਾ ਲੱਗਦਾ, ਅਤੇ ਜਿਹੜਾ ਸਾਨੂੰ ਬਚਾਉਂਦਾ ਉਹ ਸਾਨੂੰ ਭੈੜਾ ਲੱਗਦਾ।
ਹੂੰ ਹੂੰ।
ਇਹ ਕੁਛ ਹੈ।
ਚਲੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਗੱਲਬਾਤ ਕਰ ਰਹੇ ਸੀ ਗੁੱਡੀ ਫੂਕਣਾ ਤੇ ਹੋਰ ਵੀ ਜਿਹੜੇ ਲੋਕਾਂ ਵੱਲੋਂ ਕਹੇ ਜਾਂਦੇ ਰੀਤੀ ਰਿਵਾਜ ਹੈ, ਤੇ ਬਾਬਾ ਜੀ ਨੇ ਜਿਵੇਂ ਦੱਸਿਆ ਵੀ ਇਹ ਇਸ ਜਿਹੜੇ ਸਾਰੇ ਰੀਤੀ ਰਿਵਾਜ ਹੈ, ਸਾਰੀਆਂ ਗੱਲਾਂ, ਇਹ ਘਟਨਾਵਾਂ, ਇਹ ਸਾਰੇ ਪ੍ਰੋਗਰਾਮ ਹੈ, ਸਮਾਗਮ, ਕੁਛ ਵੀ ਲਾ ਲਓ ਉਹਨੂੰ ਕਹਿੰਦੇ ਆ, ਤਾਂ ਇਹਦਾ ਸਿੱਖ ਸੱਭਿਆਚਾਰ ਨਾਲ ਜਾਂ ਪੰਜਾਬ ਨਾਲ ਕੋਈ ਸਰੋਕਾਰ, ਕੋਈ ਸੰਬੰਧ ਨਹੀਂ ਹੈਗਾ। ਸਾਰਿਆਂ ਦਾ ਧੰਨਵਾਦ, ਤੁਸੀਂ ਲਗਾਤਾਰ ਬਣੇ ਰਹੋ RMB television ਨਾਲ। ਸ਼ੁਕਰੀਆ।